ਸਰ, ਜਦੋਂ ਇੱਕਦਮ ਧਮਾਕਾ ਹੋਇਆ, ਅਸੀਂ ਡਰ ਕੇ ਘਰ ਦੇ ਬਾਹਰ ਆਏ। ਜਦੋਂ ਦੇਖਿਆ, ਗੱਡੀ ਇੱਕਦਮ ਬਹੁਤ ਬੁਰੀ ਤਰ੍ਹਾਂ ਜਲ ਰਹੀ ਸੀ।
ਏਅਰਟੈਲ ਵਾਲੇ ਵੀ ਬੈਠੇ ਹੋਏ ਆ ਵੀ ਇਹ ਕਦੋਂ ਜਾਣ ਇੱਥੋਂ ਤੇ ਕਦੋਂ ਅਸੀਂ ਆਪਣਾ ਕੰਮ ਕਰੀਏ ਸ਼ੁਰੂ।
ਸਪਾਰਕ ਖੰਭੇ ਦੇ ਨਾਲ ਹੀ ਹੋਇਆ ਸੀ। ਗੱਡੀ ਇੱਥੇ ਹਮੇਸ਼ਾ ਖੜੀ ਰਹਿੰਦੀ ਸੀ। ਇਹਦੇ ਬਾਰੇ ਕੋਈ ਸਾਨੂੰ ਪਤਾ ਹੀ ਨਹੀਂ ਸੀ ਵੀ ਇੱਦਾਂ ਵੀ ਕੁਝ ਹੋ ਸਕਦਾ ਹੈ।
ਪਹਿਲੇ ਟਾਈਮ ਕੀ ਹੁੰਦਾ ਸੀ ਵੀ ਆਪਦੇ ਖੰਭੇ ਲੱਗਦੇ ਹੁੰਦੇ ਸੀ ਕੰਪਨੀਆਂ ਦੇ, ਇਹਨਾਂ ਨੇ ਬਿਜਲੀ ਦੇ ਖੰਭੇ ਦੇ ਉੱਤੇ ਵਾਇਰ ਕੀਤੀ। ਇਹ ਇਲੀਗਲ ਇਲੀਗਲ ਲੀਗਲ ਹੈ ਨੇ। ਬਿਲਕੁਲ ਬਿਲਕੁਲ ਬਿਲਕੁਲ, ਇਹ ਸਰਕਾਰ ਦੀ ਸ਼ਹਿ ਨਾਲ ਹੀ ਹੈ।
ਫੋਨ ਕੀਤਾ ਕਾਰਪੋਰੇਸ਼ਨ ਵਾਲਿਆਂ ਨੂੰ, ਉਹ ਵੀ ਨਹੀਂ ਆਏ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਉਹ ਵੀ ਨਹੀਂ ਆਏ। ਗੱਡੀ ਸੜ ਕੇ ਪੂਰੀ ਸੁਆਹ ਹੋ ਚੁੱਕੀ ਹੈ। ਅੱਜ ਫੇਰ ਸਾਨੂੰ ਸਰ ਧਮਕੀ ਦੇ ਕੇ ਗਏ ਨੇ ਵੀ ਤੁਸੀਂ ਵਿੱਚ ਨਹੀਂ ਇੰਟਰਫੇਅਰ ਕਰ ਸਕਦੇ। ਸਰ, ਇਸ ਲਈ ਅਸੀਂ ਚੁੱਪ ਹੋ ਕੇ ਬੈਠ ਗਏ ਵੀ।
ਔਰ ਜਦੋਂ ਅਸੀਂ ਲਾਈਟ ਠੀਕ ਕਰਵਾਉਣ ਵਾਸਤੇ ਇਹਨਾਂ ਦੇ ਮੁਲਾਜ਼ਮਾਂ ਨੂੰ ਕਹਿੰਦੇ ਆ, ਦੋ ਬੰਦੇ ਹੁੰਦੇ ਆ ਜੀ ਪੂਰੇ ਪੂਰੇ ਬੀਟ ਦੇ ਵਿੱਚ, ਏਡਾ ਵੱਡੇ ਪਿੰਡਾਂ ਦਾ ਏਰੀਆ ਸਾਰਾ ਉਹਨਾਂ ਦਾ। ਕਈ ਵਾਰੀ ਰਿਕੁਐਸਟ ਕਰੀਏ ਕਿ ਠੇਕੇ ਦੇ ਉੱਪਰ ਹੀ ਰੱਖ ਲੇਬਰ ਨੂੰ, ਜੋ ਗਰਮੀਆਂ ਦੇ ਦਿਨ ਤੇ ਕੱਢਣ ਔਖੇ ਸੌਖੇ ਹੋ ਗਏ, ਪਰ ਕੋਈ ਸੁਣਵਾਈ ਹੈ ਨਹੀਂ ਜੀ। ਬਸ ਇਹ ਬਸ ਸਰਕਾਰ ਹੀ ਇਹੋ ਜਿਹੀ ਹੈ ਜੀ, ਇਹ ਬਸ ਚੁਟਕਲਿਆਂ ਵਾਲੀ ਸਰਕਾਰ ਹੈ ਜੀ।
ਇਹ ਇਹ ਗਰੰਟੀ ਲਿਖ ਕੇ ਲੈਂਦੇ ਆ? ਨਹੀਂ ਲੈਂਦੇ। ਇਸ ਕਰਕੇ ਇਹਦਾ ਕੋਈ ਹੱਲ ਕੀਤਾ ਜਾਵੇ। ਇਸ ਕਰਕੇ ਤਾਰਾਂ ਪਰਲੇ ਪਾਸੋਂ ਕੱਢ ਲਓ ਜਾਂ ਕੋਈ ਸਿਸਟਮ, ਤਾਰਾਂ ਵੱਢੋ, ਕਰੋ ਨਾ ਕਰੋ। ਬੱਚਿਆਂ ਦੇ ਵਾਸਤੇ ਵੀ ਬੱਚਿਆਂ ਨੂੰ ਕੋਈ ਕੁਝ ਹੋਵੇ ਨਾ, ਪਰ ਇਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ। ਆ ਦੇਖੋ ਨੇ ਆਪਣਾ ਕੰਮ ਕਰੀ ਜਾਂਦੇ, ਇਹਨਾਂ ਨੂੰ ਕੋਈ ਮਤਲਬ ਨਹੀਂ ਆ, ਅੱਗ ਲੱਗੇ ਜਾਂ ਮਾਰੇ ਇਹ। ਹਾਂ।
ਸਵੇਰੇ ਤੜਕੇ ਸਾਰ ਇੱਕ ਮਹੱਲੇ ਦੇ ਵਿੱਚ ਖੜੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ। ਹਾਲਾਂਕਿ ਅੱਗ ਲੱਗਣ ਦਾ ਕਾਰਨ ਦ- ਜਿਹੜਾ ਕੀ ਆ, ਇੱਕ ਖੰਭੇ ਦੇ ਉੱਤੇ ਤਾਰਾਂ ਲੱਗੀਆਂ ਹੁੰਦੀਆਂ ਨੇ ਕਿਸੇ ਵਾਈਫਾਈ ਨੈਟਵਰਕ ਦੀਆਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਾਰਾਂ ਵੀ ਜ- ਰਾ- ਅ, ਜਲ ਕੇ ਰਾਖ ਹੋ ਗਈਆਂ ਨੇ ਤੇ ਉਤ- ਇੱਥੇ ਹੀ ਇਸ ਜਗ੍ਹਾ ਤੇ ਹੀ ਜਿਹੜੀ ਗੱਡੀ ਖੜੀ ਹੁੰਦੀ ਹੈ ਤੇ ਗੱਡੀ ਦੇ ਉੱਤੇ ਜਿਹੜੇ ਜਦੋਂ ਅ, ਇੱਥੋਂ ਦੀ ਅ, ਇੱਕ ਨਿੱਜੀ ਕਾਰਨਾਂ ਕਰਕੇ ਕੋਈ ਅੱਗ ਲੱਗਦੀ ਹੈ ਤੇ ਗ- ਅ, ਅੱਗ ਦੇ ਜਿਹੜੀਆਂ ਬੁਛਾਰਾਂ ਨੇ ਉਹ ਨੀਚੇ ਨੂੰ ਡਿੱਗਦੀਆਂ ਨੇ ਤੇ ਨੀਚੇ ਡਿੱਗ ਕੇ ਇੱਥੇ ਹੀ ਗੱਡੀ ਖੜੀ ਹੁੰਦੀ ਹੈ। ਗੱਡੀ ਨੂੰ ਜਦੋਂ ਅੱਗ ਲੱਗਦੀ ਹੈ ਤੇ ਗੱਡੀ ਦੇ ਅੰਦਰ ਜਦੋਂ ਅ- ਗੈਸ ਪੂਰੀ ਭਰ ਜਾਂਦੀ ਤੇ ਉਸ ਤੋਂ ਬਾਅਦ ਇੱਕ ਸ਼ੀਸ਼ੇ ਦੇ ਅੰਦਰੋਂ ਬਲਾਸਟ ਹੁੰਦਾ ਵਾ। ਬਲਾਸਟ ਇੰਨੇ ਜ- ਜ਼ੋਰ ਦੇ ਨਾਲ ਹੁੰਦਾ, ਧਮਾਕੇ ਦੇ ਨਾਲ ਹੁੰਦਾ ਕਿ ਮਹੱਲੇ ਵਾਲੇ ਡਰ ਕੇ ਬਾਹਰ ਆ ਜਾਂਦੇ ਨੇ। ਬਾਹਰ ਆ ਕੇ ਜਦੋਂ ਦੇਖਦੇ ਨੇ ਕਿ ਗੱਡੀ ਜਿਹੜੀ ਕੀ ਆ ਸੜ ਰਹੀ ਹੁੰਦੀ ਹੈ, ਅੱਗ ਲੱਗ ਅੱਗ ਲੱਗ ਜਾਂਦੀ ਪੂਰੀ ਗੱਡੀ ਨੂੰ। ਦੇਖ ਸਕਦੇ ਹੋ ਗੱਡੀ ਸਾਰੀ ਸੜ ਕੇ ਸਵਾਹ ਹੋ ਚੁੱਕੀ ਹੈ। ਹਾਲਾਂਕਿ ਅ, ਦੱਸਿਆ ਜਾ ਰਿਹਾ ਹੈ ਕਿ ਖੰਭੇ ਦੇ ਉੱਤੇ ਜਿਹੜੀ ਕੀ ਆ ਵਾਈਫਾਈ ਦੀਆਂ ਤਾਰਾਂ ਲੱਗੀਆਂ ਹੁੰਦੀਆਂ, ਜਿਵੇਂ ਏਅਰਟੈਲ, ਜੀਓ, ਹੋਰ ਵੀ ਤਰ੍ਹਾਂ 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 ਦੀ ਜਿਹੜੀ ਤਾਰਾਂ ਜਿਹੜੀ ਕਿ ਲਮਕਾਈਆਂ ਹੁੰਦੀਆਂ ਨੇ, ਉਹਨਾਂ ਦੇ ਕਰਕੇ ਜਿਹੜੀ ਇਹ ਗੱਡੀ ਨੂੰ ਅੱਗ ਲੱਗੀ ਤੇ ਕਾਫੀ ਨੁਕਸਾਨ ਹੋਇਆ ਤੇ ਮਹੱਲੇ ਦੇ ਵਿੱਚ ਜਦੋਂ ਧਮਾਕਾ ਹੋਇਆ ਤੇ ਇੱਕ ਇੱਕ ਪਾਸੇ ਜਿਹੜੀ ਕੀ ਆ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਵਾ। ਤੇ ਇਸ ਵਕਤ ਮੇਰੇ ਨਾਲ ਉਹ ਗੱਡੀ ਦੇ ਮਾਲਕ ਮੌਜੂਦ ਨੇ, ਅ, ਸਾਰੀ ਜਾਣਕਾਰੀ ਲੈਣੀ ਹੋਇਆ ਕੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੋਜ ਕੁਮਾਰ ਹੈ ਜੀ।
ਮਨੋਜ ਜੀ, ਹੋਇਆ ਕੀ ਸੀਗਾ? ਇਹ ਗੱਡੀ ਨੂੰ ਅੱਗ ਕਿੱਦਾਂ ਲੱਗੀ ਤੇ ਅੱਗ ਨੂੰ ਕੰਟਰੋਲ ਕਿੱਦਾਂ ਪਾਇਆ ਗਿਆ? ਤੇ ਅ, ਦੱਸਿਆ ਜਾਂਦਾ ਕੋਈ ਬੰਬ ਦਾ ਧਮਾਕਾ ਵੀ ਹੋਇਆ ਸੀ।
ਬਿਲਕੁਲ ਜੀ, ਸ- ਸਵਾ ਕੁ ਚਾਰ ਵਜੇ ਦੇ ਆਸ-ਪਾਸ ਧਮਾਕਾ ਸੁਣਿਆ ਸੀ ਤੇ ਘਰ ਦੇ ਬਾਹਰ ਆ ਕੇ ਦੇਖਿਆ ਤੇ ਗੱਡੀ ਜਲ ਚੁੱਕੀ ਸੀਗੀ ਪੰਜਾਹ ਪਰਸੈਂਟ। ਆਂਢ ਗੁਆਂਢ ਦੇ ਸਹਿਯੋਗ ਨਾਲ ਹੀ ਗੱਡੀ ਦੇ ਉੱਤੇ ਅ, ਕਾਬੂ ਪਾਇਆ ਗਿਆ ਅੱਗ ਤੇ ਤੇ ਅੱਗ ਬੁਝਾਈ ਇਸ ਨਾਲ।
ਹੂੰ। ਅੱਛਾ, ਕਿੰਨੇ ਵਜੇ ਦਾ ਸਮਾਂ ਹੋਣਾ ਸਾਰਾ?
ਐਗਜ਼ੈਕਟ ਚਾਰ ਵੱਜ ਕੇ ਚੌਵੀ ਮਿੰਟ ਹੋਏ ਸੀਗੇ ਜੋ ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਟਾਈਮ, ਤੇ ਉਹਦਾ ਕਾਰਨ ਦੇਖਿਆ ਕਿ ਖੰਭੇ ਦੇ ਉੱਤੇ ਜਿਹੜੀ ਫਾਈਬਰ ਦੀਆਂ ਤਾਰਾਂ ਹੈਗੀਆਂ ਜਲ ਰਹੀਆਂ ਸੀਗੀਆਂ, ਭਾਂਬੜ ਮਚਿਆ ਹੋਇਆ ਸੀ, ਉਹਦੇ ਨਾਲ ਇਹ ਮੇਰੀ ਗੱਡੀ ਜਲ ਗਈ।
ਅੱਛਾ, ਇਹ ਅੱਗ ਕਿੱਦਾਂ ਲੱਗੀ ਉੱਪਰ, ਕੁਝ ਪਤਾ ਲੱਗਿਆ ਨਹੀਂ ਜੀ?
ਇਹਦੇ ਬਾਰੇ ਕੋਈ ਕਾਰਨ ਨਹੀਂ ਪਤਾ ਲੱਗਿਆ।
ਇਹਦਾ ਕੋਈ ਕ- ਕੋਈ ਅੱਛਾ, ਪ- ਪਹਿਲੇ ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਹਾਂ ਵੀ ਅੱਗ ਕਿੱਦਾਂ ਲ- ਫੜੀ ਗਈ, ਕਿੱਦਾਂ ਲੱਗੀ ਗਈ?
ਨਹੀਂ ਜੀ।
ਕਿਉਂਕਿ ਹਾਈ ਵੋਲਟੇਜ ਤਾਰਾਂ ਵੀ ਲੱਗੀਆਂ ਹੋਈਆਂ ਉੱਪਰ, ਕੱਲ੍ਹ ਨੂੰ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ।
ਬਿਲਕੁਲ ਹੋ ਸਕਦਾ ਸੀਗਾ ਜੀ, ਪਰ ਚਾਰ ਕੁ ਵਜੇ ਦਾ ਟਾਈਮ ਸੀਗਾ, ਸਾਰੇ ਸੋ ਰਹੇ ਸੀਗੇ, ਇਸ ਕਰਕੇ ਜ਼ਿਆਦਾ ਇਹਦੇ ਬਾਰੇ ਜੀ।
ਅੱਛਾ, ਤੁਹਾਨੂੰ ਪਤਾ ਸੀ ਕਿ ਇੱਥੇ ਗੱਡੀ ਖੜ੍ਹਾਉਣ ਦੇ ਨਾਲ ਮੇਰਾ ਕਾਫੀ ਨੁਕਸਾਨ ਹੋ ਸਕਦਾ ਵਾ?
ਨਹੀਂ, ਪਹਿਲਾਂ ਇਹਦੇ ਬਾਰੇ ਕੋਈ ਨਹੀਂ ਪਤਾ ਸੀ।
ਹੂੰ ਅੱਛਾ ਜੀ, ਇਹ ਤੁਹਾਡੇ ਵਾਈਫ ਨੇ ਜੀ?
ਹਾਂਜੀ, ਮੇਰੇ ਵਾਈਫ ਨੇ।
ਅੱਛਾ, ਕੀ ਹੋਇਆ ਕੀ ਸੀਗਾ ਅਸਲ ਦੇ ਵਿੱਚ? ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਗੱਡੀ ਨੂੰ ਅੱਗ ਲੱਗੀ ਤੇ ਧਮਾਕਾ ਹੋਇਆ?
ਸਰ, ਜਦੋਂ ਇੱਕਦਮ ਧਮਾਕਾ ਹੋਇਆ, ਅਸੀਂ ਡਰ ਕੇ ਘਰ ਦੇ ਬਾਹਰ ਆਏ। ਜਦੋਂ ਦੇਖਿਆ ਗੱਡੀ ਇੱਕਦਮ ਬਹੁਤ ਬੁਰੀ ਤਰ੍ਹਾਂ ਜਲ ਰਹੀ ਸੀ ਔਰ ਉੱਪਰ ਸਾਰੀਆਂ ਤਾਰਾਂ ਜਿਹੜੀਆਂ ਉਹ ਬੁਰੀ ਤਰ੍ਹਾਂ ਜਲ ਰਹੀਆਂ ਸੀ, ਵਿੱਚ ਹੀ ਬਿਜਲੀ ਦੀਆਂ ਤਾਰਾਂ ਵੀ ਵਿੱਚ ਹੀ ਜਲ ਰਹੀਆਂ ਸੀ। ਹਸਬੈਂਡ ਨੇ ਕਿਸ ਤਰ੍ਹਾਂ ਅੱਗ ਨੂੰ ਬੁਝਾਇਆ ਸੀ, ਸਾਰੇ ਮਹੱਲੇ ਵਾਲਿਆਂ ਨੇ ਮਿਲ ਕੇ ਕਿੱਦਾਂ ਅੱਗ ਬੁਝਾਈ ਆ, ਉਹ ਉਹ ਸਾਨੂੰ ਹੀ ਪਤਾ ਹੈ ਸਰ। ਫੋਨ ਕੀਤਾ ਕਾਰਪੋਰੇਸ਼ਨ ਵਾਲਿਆਂ ਨੂੰ, ਉਹ ਵੀ ਨਹੀਂ ਆਏ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਉਹ ਵੀ ਨਹੀਂ ਆਏ। ਗੱਡੀ ਸੜ ਕੇ ਪੂਰੀ ਸੁਆਹ ਹੋ ਚੁੱਕੀ ਹੈ। ਅੱਜ ਫੇਰ ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ। ਆ ਕੇ ਤਾਰਾਂ ਉਹਨਾਂ ਦੀ ਕੱਟਣ ਦੀ ਕੋਸ਼ਿਸ਼ ਕਰ ਰਹੇ। ਕਿੰਨੇ ਹੀ ਬੰਦੇ ਆਏ, ਮੇਰੇ ਹਸਬੈਂਡ ਨੂੰ ਧਮਕੀ ਦੇ ਰਹੇ ਸੀ ਵੀ ਤੁਸੀਂ ਨ- ਕੰਮ ਦੇ ਵਿੱਚ ਰੋਕ ਪਾ ਰਹੇ ਹੋ। ਸਰ, ਫਿਰ ਵੀ ਜ਼ਬਰਦਸਤੀ ਤਾਰ ਲਗਾ ਕੇ ਗਏ ਨੇ ਉੱਪਰ। ਹਾਂਜੀ।
ਕਾਹਦੀ ਤਾਰ ਲੱਗ ਗਏ ਨੇ?
ਸਰ, ਫਾਈਬਰ ਕੇਬਲ ਦੀ ਤਾਰ ਲਗਾ ਕੇ ਗਏ ਨੇ।
ਫਾਈਬਰ ਕੇਬਲ ਤਾਰ ਲੱਗ
ਹਾਂਜੀ ਸਰ। ਸਰ, ਜਿਹਦੇ ਕਰਕੇ ਅਸੀਂ ਰੋ- ਰੋਕ ਰਹੇ ਸੀ ਵੀ ਮੀਟਰ ਦੀਆਂ ਤਾਰਾਂ ਨਾਲ ਲੱਗੀਆਂ ਨੇ, ਜੀਓ ਫਾਈਬਰ। ਸਰ, ਜੇ ਅਗਰ ਕੋਈ ਵੀ ਮਿਸ ਹੈਪਨਿੰਗ ਹੁੰਦੀ, ਉਹਦਾ ਜ਼ਿੰਮੇਵਾਰ ਕੌਣ ਹੈ? ਕੱਲ੍ਹ ਨੂੰ ਮੇਰੇ ਕੋਲ ਵੀ ਇੱਕ ਛੋਟਾ ਬੱਚਾ ਹੈ, ਘਰ ਦੇ ਵਿੱਚ ਹੋਰ ਮੈਂਬਰ ਨੇ, ਕਿਸੇ ਨੂੰ ਵੀ ਕੋਈ ਜਾਨੀ ਨੁਕਸਾਨ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੈ ਸਰ? ਜਿਸ ਹਿਸਾਬ ਨਾਲ ਉਸ ਦਿਨ ਜਲ ਰਹੀਆਂ ਸੀ ਤਾਰਾਂ, ਹਸਬੈਂਡ ਨੇ ਕਿੱਦਾਂ ਉਹਨਾਂ ਨੂੰ ਕਾਬੂ ਕੀਤਾ ਹੈ, ਉਹ ਸਾਨੂੰ ਪਤਾ। ਜੇ ਉਹਨਾਂ ਨੂੰ ਕੁਝ ਹੋ ਜਾਂਦਾ, ਕਿਹਨੇ ਦੇਖਣਾ ਸੀ ਸਾਨੂੰ ਔਰ ਮੇਰੇ ਬੱਚੇ ਨੂੰ? ਕੌਣ ਜ਼ਿੰਮੇਵਾਰ ਸੀ ਸਰ?
ਖਤਰਾ ਖਤਰਾ ਕਿਤੇ ਮੰਡਰਾ ਰਿਹਾ ਸੀਗਾ ਘਰ ਦੇ ਵਿੱਚ ਵੀ?
ਸਰ, ਬਿਲਕੁਲ, ਹੁਣ ਵੀ ਖਤਰਾ ਹੈ, ਹੁਣ ਵੀ ਖਤਰਾ ਹੈ। ਹੁਣ ਮੀਟਰ ਦੀ ਤਾਰਾਂ ਦੇ ਉੱਤੋਂ ਦੀ ਉਹਨਾਂ ਨੇ ਤਾਰ ਪਾਈ ਹੈ। ਅਗਰ ਇਨ ਕੇਸ ਦੁਬਾਰਾ ਸਪਾਰਕ ਹੋਏਗਾ, ਉਹ ਘਰ ਦੇ ਵਿੱਚ ਹੋਏਗਾ ਹੀ ਹੋਏਗਾ, ਬਲਾਸਟ ਹੋ ਜਾਣਾ ਸਰ, ਮੀਟਰ ਸੜੇਗਾ ਹੀ ਸੜੇਗਾ।
ਉਹ ਕਿਸ ਤਰ੍ਹਾਂ ਹੋਏਗਾ ਜੀ?
ਸਰ, ਕਰੰਟ ਆ ਜਾਏਗਾ ਨਾ ਤਾਰਾਂ ਦੇ ਵਿੱਚ ਸਰ।
ਕਿਸ ਤਰ੍ਹਾਂ ਜੀ?
ਤ- ਜੇ ਦੁਬਾਰਾ ਸਪਾਰਕ ਹੋਏਗਾ, ਅੱਗ ਲੱਗੇਗੀ, ਫਿਰ ਆਪਣੇ ਆਪ ਮੀਟਰ ਨੂੰ ਅੱਗ ਲੱਗੇਗੀ ਨਾ।
ਹੂੰ ਹੂੰ ਅੱਛਾ, ਤੁਸੀਂ ਮਤਲਬ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਉੱਪਰ ਹਾਈ ਵੋਲਟੇਜ ਤਾਰਾਂ ਲੱਗੀਆਂ ਹੋਈਆਂ?
ਜੀ ਸਰ, ਹਾਂਜੀ।
ਅੱਛਾ ਜੀ, ਉਹਦੇ ਕਰਕੇ ਥੋੜ੍ਹਾ ਡਰ ਰਹਿੰਦਾ, ਖਤਰਾ ਰਹਿੰਦਾ।
ਜੀ। ਸਰ, ਬਿਲਕੁਲ ਸਰ, ਸਪਾਰਕ ਖੰਭੇ ਦੇ ਨਾਲ ਹੀ ਹੋਇਆ ਸੀ।
ਹੂੰ
ਗੱਡੀ ਇੱਥੇ ਹਮੇਸ਼ਾ ਖੜੀ ਰਹਿੰਦੀ ਸੀ। ਇਹਦੇ ਬਾਰੇ ਕੋਈ ਸਾਨੂੰ ਪਤਾ ਹੀ ਨਹੀਂ ਸੀ ਵੀ ਇੱਦਾਂ ਵੀ ਕੁਝ ਹੋ ਸਕਦਾ ਹੈ।
ਹੂੰ ਅੱਛਾ, ਗੱਡੀ ਤੁਸੀਂ ਕਦੋਂ ਲਿੱਤੀ ਸੀਗੀ?
ਦੋ ਹਜ਼ਾਰ ਸੋਲਾਂ ਚ ਲਿੱਤੀ ਸੀ ਸਰ।
ਹਾਂਜੀ,
ਦੋ ਹਜ਼ਾਰ ਸੋਲਾਂ 'ਚ ਲਈ ਸੀ ਮੈਂ ਇਹ ਗੱਡੀ ਜੀ।
ਅੱਛਾ ਜੀ, ਕਿੰਨੇ ਕੁ ਸਾਲ ਹੋ ਗਏ ਸੀ ਗੱਡੀ ਨੂੰ ਇੱਥੇ ਪਈ? ਇੱਥੇ ਨੌ ਸਾਲ ਤੋਂ ਉੱਤੇ ਹੋ ਗਏ।
ਨੌ ਸਾਲ ਤੋਂ। ਹਾਂਜੀ, ਨੌ ਸਾਲ ਤੋਂ ਇੱਥੇ ਘੰਟੇ।
ਤੇ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਹੈ ਗੱਡੀ ਦਾ?
ਮੇਰੀ ਗੱਡੀ ਟੋਟਲ ਡੈਮੇਜ ਹੋ ਚੁੱਕੀ ਹੈ ਜੀ, ਟੋਟਲ ਡੈਮੇਜ ਹੋ ਚੁੱਕੀ ਹੈ।
ਟੋਟਲ ਜਮ ਹੂੰ
ਸਟਰੀਟ ਲਾਈਟ ਉੱਪਰ ਬਿਲਕੁਲ ਇਹ ਗੁੱਛਾ ਟੰਗਿਆ ਗਿਆ ਸੀਗਾ ਔਰ ਹੋ ਸਕਦਾ ਕਿ ਪੋਸੀਬਿਲਿਟੀਜ਼ ਹੈਗੀ ਕਿ ਨੋਮੀਨਲ ਸਪਾਰਕ ਹੁੰਦਾ ਹੈ, ਬਿਜਲੀ ਦੀ ਤਾਰਾਂ ਨੇ ਸਪਾਰਕ ਹੋਏਗਾ ਹੀ। ਅਗਰ ਉਹਦੇ ਨਾਲ ਅਸੀਂ ਜਵਲਨਸ਼ੀਲ ਪਦਾਰਥ ਪ੍ਰੋਡਕਟ ਨਾਲ ਟੰਗ ਦਾਂਗੇ ਤਾਂ ਓਬਵੀਅਸਲੀ ਗੱਲ ਉਹ ਐਕਸੀਡੈਂਟ ਦਾ ਕਾਰਨ ਬਣਨਗੇ ਔਰ ਇਹੀ ਕਾਰਨ ਬਣਿਆ ਵੀ ਤਿੰਨ ਵਾਰ ਲਗਾਤਾਰ ਇਹ ਹੋਇਆ। ਕੱਲ੍ਹ ਹਾਰ ਕੇ ਸਾਨੂੰ ਰਾਤ ਨੂੰ ਬਾਰਾਂ ਵਜੇ ਅਲੱਗ ਤੋਂ ਉਹ ਇਲੈਕਟ੍ਰੀਸਿਟੀ ਵਾਲਾ ਬੰਦਾ ਬੁਲਾ ਕੇ ਤਾਰਾਂ ਕਟਵਾਉਣੀਆਂ ਪਈਆਂ ਤਾਂ ਕਿ ਕੰ ਦੁਬਾਰਾ ਉਹ ਸਪਾਰਕ ਨਾ ਹੋਵੇ, ਕਿਸ ਕੋਈ ਹੋਰ ਵੱਡਾ ਹਾਦਸਾ ਨਾ ਹੋ ਜਾਵੇ।
ਅੱਛਾ, ਕੁਝ ਮਹੱਲੇ ਵਾਲੇ ਲੋਕ ਵੀ ਨਾਲ ਮੇਰੇ ਨਾਲ ਜੁੜ ਚੁੱਕੇ ਨੇ। ਸਰ, ਕਿੰਨੇ ਕੁ ਅ, ਹਾਦਸਾ ਲਗਾਤਾਰ ਹੁੰਦਾ ਰਹਿੰਦਾ ਹੈ ਕਿ ਪਹਿਲੀ ਵਾਰੀ ਹੋਇਆ ਵਾ?
ਨਹੀਂ, ਇਹ ਫਾਈਬਰ ਕੇਬਲ ਨਾਲ ਤਾਂ ਤਕਰੀਬਨ ਸਪਾਰਕਿੰਗ ਨਾਲ ਹੁੰਦਾ ਹੀ ਰਹਿੰਦਾ ਜੀ, ਹਰੇਕ ਜਗ੍ਹਾ 'ਤੇ ਦੇਖਿਆ ਜੀ ਇਸ ਤਾਂ।
ਹੁੰਦਾ ਰਹਿੰਦਾ। ਅੱਛਾ ਜੀ।
ਹਾਂ,
ਅੱਛਾ, ਜੇ ਇਹ ਹੁੰਦਾ ਰਹਿੰਦਾ ਹਾਦਸਾ ਤੇ ਬਾਰ-ਬਾਰ ਕਿਉਂ ਇਹ ਆ ਖਤਰੇ 'ਚ ਪਾ ਰਹੇ ਹੋ ਤੁਹਾਨੂੰ, ਲੋਕਾਂ ਨੂੰ ਕਿਉਂ ਖਤਰੇ 'ਚ ਪਾ ਰਹੇ ਹੋ?
ਇਹ ਤਾਂ ਪਾਈ ਦੇ ਖੋ- ਲੋਕ ਖਤਰੇ 'ਚ ਹੀ ਪੈ ਰਹੇ, ਇਹਦਾ ਤੁਹਾਨੂੰ ਸਭ ਦਿਖਦਾ ਹੀ ਪਿਆ।
ਹੂੰ
ਨਾਲ ਡਿਪਾਰਟਮੈਂਟ ਸੁਣਦਾ ਹੀ ਨਹੀਂ ਗੱਲ ਨੂੰ। ਜੇ ਇਹਨਾਂ ਨੂੰ ਕਹਿੰਦੇ ਆ ਤੇ ਜੇ ਤਾਰ ਤੁਹਾਡੀ ਡੈਮੇਜ ਪਈ, ਉਹਨੂੰ ਲਾਹ ਲਓ, ਉਹਨੂੰ ਉਤਾਰੋ ਗੁੱਛੇ ਨੂੰ, ਕਾਹਦੇ ਵਾਸਤੇ ਲਾਈ ਰੱਖਿਆ?
ਹੂੰ ਹੂੰ ਹੂੰ
ਜੇ ਉਹ ਗੁੱਛੇ ਲੱਗ ਰਹੇ ਨੇ, ਤਾਂ ਨੁਕਸਾਨ ਹੋਣਾ ਹੀ ਹੋਣਾ।
ਹੂੰ ਅੱਛਾ, ਦੇਖ ਪਾ ਰਿਹਾ ਮੈਂ ਉੱਪਰ ਹਾਈ ਵੋਲਟੇਜ ਤਾਰਾਂ ਵੀ ਲੱਗੀਆਂ ਹੋਈਆਂ ਨੇ, ਕਿੰਨੇ ਕਿੰਨੇ ਵਾਟਾਂ ਦੀਆਂ, ਕਿੰਨੇ ਕਿੰਨੇ ਵਾਟਸ ਦੀਆਂ ਤਾਰਾਂ ਲੱਗੀਆਂ, ਤੇ ਕਿਤੇ ਨਾ ਕਿਤੇ ਅ, ਜਾਨੀ ਨੁਕਸਾਨ ਤੇ ਘਰ ਦੇ ਵਿੱਚ ਕਰੰਟ ਆਉਣ ਦਾ ਤੇ ਹੋਰ ਕਿਤੇ ਖਤਰਾ ਆਉਣ ਦਾ।
ਪੂਰੇ ਚਾਂਸ, ਪੂਰੇ ਖਤਰਾ ਜੀ ਆ ਸਕਦਾ, ਕਰੰਟ ਵੀ ਆ ਸਕਦਾ, ਜਾਨੀ ਨੁਕਸਾਨ ਵੀ ਹੋ ਸਕਦਾ।
ਹੂੰ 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 ਇੱਥੇ ਦੇ ਜਿਹੜੇ ਪਾਰਸ਼ਦ ਨੇ ਉਹ ਕੌਣ ਨੇ?
ਇੱਥੇ ਪਾਰਸ਼ਦ ਰੋਹਿਤ ਸਿੱਕਾ ਜੀ।
ਰੋਹਿਤ ਸਿੱਕਾ ਜੀ ਕਿਹੜੀ ਪਾਰਟੀ ਤੋਂ ਨੇ?
ਹਾਂ, ਬੀਜੇਪੀ ਤੋਂ ਜੀ।
ਬੀਜੇਪੀ ਤੋਂ। ਉਹਨਾਂ ਨਾਲ ਗੱਲਬਾਤ ਹੋਈ ਕੋਈ?
ਆਇਆ ਹੀ ਨਹੀਂ, ਆਇਆ ਹੀ ਨਹੀਂ।
ਨਹੀਂ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ।
ਉਹਨੂੰ ਸਭ ਪਤਾ, ਨੌਲੇਜ ਹੈਗੀ ਹੈ, ਉਹਨੂੰ ਨੌਲੇਜ ਹੈਗੀ ਇਸ ਚੀਜ਼ ਦੀ ਵੀ ਆ ਇੱਦਾਂ ਦਾ ਮਿਸ ਹੈਪਨਿੰਗ ਹੋਈ ਹੈ, ਪਰ ਉਹ ਬੰਦਾ ਆਇਆ ਨਹੀਂ।
ਹੂੰ
ਅੱਜ ਕੀ ਜੇ ਇਹ ਉਸ ਪਾਰਟੀ ਦੇ ਹੀ ਬੰਦੇ ਆ, ਉਹਦੇ ਨਾਲ ਚੱਲੇ ਆ, ਇਲੈਕਸ਼ਨ 'ਚ ਵੀ ਗਏ ਆ, ਪਰ ਉਹ ਬੰਦਾ ਪੁੱਛਣ ਹੀ ਨਹੀਂ ਆਇਆ।
ਹੂੰ ਉਹਨੇ ਪੁੱਛਿਆ।
ਅਣਗਹਿਲੀ ਉਸ ਬੰਦੇ ਦੀ ਹੋਈ ਆ। ਜੇ ਉਹ ਇੰਨਾ ਧਿਆਨ ਦਿੰਦਾ ਗਲੀ ਮੁਹੱਲੇ 'ਚ ਕੰਮ, ਆਪਾਂ ਵੋਟ ਤਾਂ ਲੈ ਲੈਂਦੇ ਆ, ਅਸੀਂ ਅਸੀਂ ਵਿਕਾਸ ਕਰਾਂਗੇ, ਕਾਹਦਾ ਕਰਾਂਗੇ? ਬੰਦੇ ਦਾ ਨੁਕਸਾਨ ਹੋ ਗਿਆ, ਤੁਸੀਂ ਹਮਦਰਦੀ ਵੀ ਨਹੀਂ ਦਿਖਾਣਾ, ਇਹ ਪੁੱਛਣ ਹੀ ਨਹੀਂ ਆਏ।
ਹੂੰ ਹੂੰ ਹਾਂ, ਬਾਰ-ਬਾਰ ਲੋਕਾਂ ਵੱਲੋਂ ਕਿਹਾ ਜਾ ਕਿਤੇ ਖਤਰਾ ਵੀ ਹੋ ਸਕਦਾ ਸੀ।
ਬਿਲਕੁਲ ਹੋ ਸਕਦਾ, ਪੂਰੀ ਗਲੀ 'ਚ ਗੱਡੀ ਖੜਦੀ ਆ। ਹੁਣ ਤਾਂ ਥੋੜ੍ਹਾ ਜਿਹਾ ਹੋਰ ਟਾਈਮ ਹੋਏਗਾ, ਸਾਰੀ ਗਲੀ 'ਚ ਗੱਡੀ ਹੁੰਦੀ ਆ। ਉਹ ਇੱਥੋਂ ਲੈ ਕੇ ਤੁਸੀਂ ਵੀਹ ਗਲੀ ਵੀਹ ਗੱਡੀਆਂ ਨੇ, ਸਾਰੀਆਂ ਬਲਾਸਟ ਹੋਣਗੀਆਂ ਤੇ ਕਰੋੜਾਂ ਦਾ ਨੁਕਸਾਨ ਹੋਣਾ, ਤੇ ਨਾਲੇ ਕਿਸੇ ਦੇ ਬੱਚੇ ਦਾ ਵੀ ਨੁਕਸਾਨ ਹੋਊਗਾ, ਕਿਸੇ ਦੇ ਘਰ ਦਾ ਨੁਕਸਾਨ ਹੋਊਗਾ।
ਹੂੰ ਹੂੰ ਹਾਲਾਂਕਿ ਮੈਂ ਦੇਖ ਪਾ ਰਿਹਾ ਕਿ ਇੱਥੇ ਬੱਚੇ ਖੇਡਦੇ ਵੀ ਨੇ ਗਲੀ 'ਚ, ਤੇ ਨੁਕਸਾਨ ਕਿਤੇ ਹੋਰ ਵੀ।
ਬੱਚੇ ਖੇਡਦੇ ਪਏ, ਹਾਂਜੀ ਬਿਲਕੁਲ ਖੇਡ ਰਹੇ ਨੇ, ਜ਼ਿਆਦਾ ਚਾਂਸ ਨੇ। ਹੁਣ ਧੱਕੇ ਨਾਲ ਤਾਂ ਚਲੋ ਪਾ ਗਏ ਤਾਰ, ਚਲੋ ਪਾਤੀ। ਹੁਣ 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 ਦੂਜੇ ਏਅਰਟੈਲ ਵਾਲੇ ਵੀ ਬੈਠੇ ਹੋਏ ਆ ਵੀ ਇਹ ਕਦੋਂ ਜਾਣ ਇੱਥੋਂ ਤੇ ਕਦੋਂ ਅਸੀਂ ਆਪਣਾ ਕੰਮ ਕਰੀਏ ਸ਼ੁਰੂ।
ਕਿੱਥੇ ਬੈਠੇ ਆ?
ਉਹ ਇੱਕ ਉਹ ਦੇਖੋ ਏਅਰਟੈਲ ਵਾਲੇ ਬੈਠੇ ਨੇ ਤੇ ਦੂਜੇ, ਹਾਂ ਬਿਲਕੁਲ ਚੱਲਦੇ ਆ।
ਚੱਲਾਂਗੇ ਆਪਾਂ, ਗੱਲਬਾਤ ਕਰਾਂਗੇ।
ਹਾਂਜੀ ਹਾਂਜੀ ਜੀ ਜੀ।
ਬਿਲਕੁਲ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਸੜ ਕੇ ਸਵਾਹ ਹੋ ਗਈ ਗੱਡੀ। ਸਵੇਰ ਦਾ ਵੇਲਾ ਸੀਗਾ, ਹਾਲਾਂ ਤੱਕ ਹਜੇ ਤੱਕ ਵੀ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਫਾਈਬਰ ਦੀ ਤਾਰਾਂ ਪਾਉਣ ਆਏ ਨੇ ਜਾਂ ਕੋਈ ਕਰਮਚਾਰੀ ਨੇ ਕਿਸੇ ਆ ਆ ਆ
ਆਹ ਗੁੱਛਾ ਦੇਖ ਲਓ, ਇੱਦਾਂ ਹੀ ਰੁਲਦਾ ਪਿਆ ਵਾ, ਇਹਨੂੰ ਹਜੇ ਤੱਕ ਚੱਕਿਆ ਨਹੀਂ ਗਿਆ। ਇਹ ਇੱਦਾਂ ਇੰਨਾ ਵੱਡਾ ਹਾਦਸਾ ਹੋ ਗਿਆ ਪਰ ਇਹ ਚੱਕਿਆ ਨਹੀਂ ਗਿਆ ਹਜੇ। ਉਹ ਵਿਚਾਰੇ ਨੇ ਕੀ ਬੋਲਣਾ, ਜਿਹੜਾ ਨੁਕਸਾਨ ਦਾ ਮਾਰਿਆ ਉਹ ਕੀ ਬੋਲੂਗਾ।
ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ, ਕਰਮਚਾਰੀਆਂ ਨਾਲ ਜਿਹੜੇ ਬੈਠੇ ਹੋਏ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ?
ਹਾਂਜੀ, ਜਤਿੰਦਰ ਸਿੰਘ ਜੀ।
ਇੱਥੇ ਤੁਹਾਡੇ ਸੁਪਰਵਾਈਜ਼ਰ ਕੌਣ ਨੇ?
ਉਹ ਉੱਧਰ ਕੰਮ ਕਰੀ ਜਾਂਦੇ ਆ ਜੀ।
ਉਧਰ ਕੰਮ ਕਰ ਰਹੇ। ਕਾਹਦਾ ਜੀਓ, ਕਾਹਦਾ ਫਾਈਬਰ ਲਾ ਰਹੇ ਹੋ?
ਇਹ ਜੀਓ ਦਾ ਜੀ।
ਜੀਓ ਦਾ ਲਾ ਰਹੇ ਹੋ?
ਹਾਂਜੀ।
ਬਾਈ ਜੀ, ਪਹਿਲੀ ਹਾਦਸਾ ਹੋ ਚੁੱਕਾ ਵਾ, ਹਾਦਸੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਦਸੇ ਨੂੰ ਜੀ ਸਾਡਾ ਤਾਂ ਕੋਈ ਹੈ ਨਹੀਂ ਜੀ, ਉਹਦਾ ਕੁਦਰਤੀ ਹੋ ਗਿਆ ਜੀ।
ਕੁਦਰਤੀ ਕਿੱਦਾਂ ਜੀ, ਜਾਨ ਵੀ ਤਾਂ ਜਾ ਸਕਦੀ ਸੀ ਕਿਸੇ ਦੀ ਜੇਕਰ ਕੋਈ ਖੜਾ ਹੁੰਦਾ, ਜਾਂ ਕਿ ਜਾਂ ਤਾਂ ਇਹ ਹਾਦਸਾ ਸਵੇਰੇ ਨਾ ਹੁੰਦਾ ਜਾਂ ਤਾਂ ਸ਼ਾਮ ਨੂੰ, ਤਾਂ ਕੋਈ ਬੱਚੇ ਨੂੰ ਵੀ ਹਾਦਸਾ ਹੋ ਸਕਦਾ ਸੀਗਾ ਉਹਨਾਂ।
ਤਾਂ ਗੱਲ ਤੁਹਾਡੀ ਸਹੀ ਹੈ, ਸੀਨੀਅਰ ਨਾਲ ਗੱਲ ਕਰ ਲਓ ਜੀ ਸਾਡੇ ਨਾਲ।
ਕੌਣ ਹੈ ਸੀਨੀਅਰ ਤੁਹਾਡੇ?
ਉਹ ਵੀ ਉੱਧਰ ਖੜ੍ਹੇ ਆ ਜੀ, ਕੇਬਲ ਪਾਈ ਜਾਂਦੇ ਜੀ।
ਕੌਣ ਪਾ ਰਿਹਾ ਉੱਥੇ? ਤਾਂ ਕੋਈ ਵੀ ਨਹੀਂ ਹੈਗਾ, ਬੋੜੀ ਲਾ ਕੇ ਕੋਈ ਵੀ ਨਹੀਂ ਹੈਗਾ। ਕੋਈ ਸੁਪਰਵਾਈਜ਼ਰ ਨਾਲ ਗੱਲ ਕਰਾ ਸਕਦੇ ਹੋ ਤੁਸੀਂ?
ਸੁਪਰਵਾਈਜ਼ਰ ਹੈ ਜੀ ਉੱਥੇ, ਸੁਪਰਵਾਈਜ਼ਰ ਹੀ ਹੈ ਜੀ ਉਹ ਉਹਨਾਂ ਦਾ ਹੈ, ਲਲਿਤ ਲਲਿਤ ਸ਼ਰਮਾ।
ਕੀ ਨਾਮ ਉਹਨਾਂ ਦਾ, ਸ਼ੁਭ ਨਾਮ ਕੀ ਹੈ? ਹੈਂ?
ਜੀ।
ਲਲੀ
ਲਲਿਤ ਲਲਿਤ ਸ਼ਰਮਾ।
ਉਹ ਬੁਲਾ ਲਾ, ਉੱਥੇ ਹੈ ਨਹੀਂ ਗਾ ਕੋਈ, ਪਤਾ ਨਹੀਂ ਉੱਧਰ ਚਲਾ ਗਿਆ ਪਰਲੇ ਪਾਸੇ,
ਹਰਮਨ ਲਾਈ ਫੋਨ।
ਹੈਗੇ ਹੈਗੇ ਆ ਕੋਈ ਇੱਥੇ?
ਉੱਧਰ ਚਲਾ ਗਿਆ, ਉਹ ਚਲਾ ਗਿਆ ਦੂਜੇ ਪਾਸੇ ਉਹ।
ਅੱਛਾ, ਇਹ ਵੀ ਪਾ ਰਹੇ ਨੇ ਸਰ, ਕਿਸ ਤਰ੍ਹਾਂ ਦੇ ਦਿਓ ਇਹ ਪਲਾਸਟਿਕ?
ਬਿਲਕੁਲ ਨਾਲ ਸਕੂਲ ਹੈ
ਇਹ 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 ਕਦਾ ਡੱਬਾ ਲਾਇਆ ਜੀ?
ਇਹ ਦਾ ਹੀ ਆ, ਬਿਲਕੁਲ ਨਾਲ ਆਹ ਕੰਧ ਸਕੂਲ ਦੀ ਹੈ।
ਗੱਲ ਪਤਾ ਕੀ ਹੈ, ਇਹ ਲੋਕ ਇਹ ਲੋਕ ਇੰਨਾ ਤੰਗ ਕਰਦੇ ਆ,
ਕੱਲ ਨੂੰ ਅੰਦਰ ਬੱਚੇ ਸਪੋਰਟਸ ਕਰ ਰਹੇ ਆ, ਬੱਚਿਆਂ ਨੂੰ ਨੁਕਸਾਨ ਹੋ ਜੇ।
ਅੱਛਾ,
ਧੱਕੇ ਨਾਲ ਬੰਦੇ ਇਕੱਠੇ ਕਰਕੇ ਲੈ ਕੇ ਆਏ, ਲੜਾਈ ਕੀਤੀ
ਬਿਲਕੁਲ ਨਾਲ
ਕਿਹਨਾਂ ਨੇ ਕੀਤੀ?
ਇਹਨਾਂ ਨੇ। ਨਹੀਂ ਅਸੀਂ ਲਾਣਾ ਜੋ ਤੁਹਾਨੂੰ ਰੋਕ ਨਹੀਂ ਸਕਦਾ ਕੋਈ। ਫਿਰ ਪੁਲਿਸ ਨੂੰ ਵੀ ਬੁਲਾਈ, ਪੁਲਿਸ ਨਾਲ ਗੱਲ ਕੀਤੀ, ਫਿਰ ਇਹਨਾਂ ਨੇ ਐਸ ਐਚ ਓ ਆਇਆ, ਉਹ ਕਹਿੰਦਾ ਤੁਸੀਂ ਤਾਰ ਵਾ, ਅਸੀਂ ਤਾਰ ਉੱਪਰਲੇ ਪਾਸੇ ਪਵਾਈ ਇਹਨਾਂ ਦੀ, ਇੱਕ ਨੂੰ ਉੱਪਰ ਲੈ ਜਾਓ ਬਿਜਲੀ ਦਾ ਮੀਟਰ ਦਬਾ। ਪਰ ਇਹ ਅੱਜ ਇਹ ਹੋਇਆ, ਕੱਲ੍ਹ ਨੂੰ ਅੱਗ ਲੱਗ ਗਈ, ਮੇਨ ਪਾਈਪ ਲੱਗ ਗਈ, ਕੌਣ ਜ਼ਿੰਮੇਵਾਰ ਹੈ? ਇਹ ਇਹ ਗਰੰਟੀ ਲਿਖ ਕੇ ਲੈਂਦੇ ਆ?
ਕਿੰਨੇ ਘਰ ਨੇ, ਕਿੰਨੇ
ਨਹੀਂ ਲੈਂਦੇ ਆ। ਇਸ ਕਰਕੇ ਇਹਦਾ ਕੋਈ ਹੱਲ ਕੀਤਾ ਜਾਵੇ। ਅਸੀਂ ਕਿਹਾ ਤਾਰਾਂ ਪਰਲੇ ਪਾਸੋਂ ਕੱਢ ਲਓ ਜਾਂ ਕੋਈ ਸਿਸਟਮ ਤਾਰਾਂ ਵੱਢੋ, ਕਰੋ ਨਾ ਕਰੋ, ਕੋਈ ਸੁਣਾਈ ਨਹੀਂ।
ਗਵਰਨਮੈਂਟ ਇੰਸ਼ੋਰੈਂਸ ਮੰਗ ਲੈਂਦੀ ਆ, ਹੁਣ ਚੱਲਦੇ ਫਿਰਦੇ ਦੀ ਕਿਹੜੀ ਇੰਸ਼ੋਰੈਂਸ ਹੈ? ਆ ਕੰਧ ਦੀ ਇੰਸ਼ੋਰੈਂਸ ਹੈ, ਇਹਨਾਂ ਦੇ ਵਾਇਰ ਦੀ ਕਿਹੜੀ ਇੰਸ਼ੋਰੈਂਸ?
ਜਿੱਦਾਂ ਹੁਣ ਤੁਸੀਂ ਆਏ ਹੋ, ਤੁਸੀਂ ਆਏ ਹੋ, ਤੁਸੀਂ ਖੰਭੇ ਦੇ ਇੱਧਰ ਆਪਾਂ ਖੜ੍ਹ ਕੇ ਗੱਲ ਕਰਦੇ ਹੋ, ਤੋਂ ਅੱਗ ਲੱਗ ਜਾਏ, ਕੌਣ ਜ਼ਿੰਮੇਵਾਰ ਆ?
ਹੂੰ
ਇਹ ਤੇ ਕਹਿੰਦੇ ਖੰਭੇ ਕੋਲ ਕੌਣ ਬੰਦਾ ਖੜੇਗਾ?
ਹੂੰ
ਉਹਨਾਂ ਨੇ ਕਾਰ ਖੜੀ ਕੀਤੀ, ਕਾਰ ਖੜੀ ਗਲੀਆਂ 'ਚ ਸਾਰੀਆਂ ਕਾਰਾਂ ਕਰਦੀਆਂ। ਅੱਜ ਇਹਨਾਂ ਹਾਦਸਾ ਹੋ ਗਿਆ, ਕੱਲ੍ਹ ਕਿਸੇ ਹੋਰ ਨਾਲ ਵੀ ਹੋ ਸਕਦਾ।
ਅੱਜ ਪ੍ਰਤੀਦਿਨ ਹਾਦਸੇ ਦੀ ਘੰਟੀ ਲਗਾਤਾਰ ਮੰਡਰਾ ਰਹੀ ਹੈ।
ਹੁਣ ਤਾਂ ਡਰ ਲੱਗੂਗਾ ਜਿੰਨਾ, ਹਾਂ ਹੁਣ ਤਾਂ ਲੱਗੂਗਾ।
ਆ ਸ਼ਾਮ ਨੂੰ ਪਿਛ- ਪਿਛਲੇ ਮਹੱਲੇ 'ਚ ਟ੍ਰਾਂਸਫਾਰਮਰ ਨੂੰ ਅੱਗ ਲੱਗੀ ਆ ਵਾਇਰਿੰਗ ਕਰਕੇ ਹੀ। ਇਹ
ਹੁਣ ਪਤਾ ਇੱਕ ਦੇ ਹੋਇਆ, ਦੂਜਾ ਪਰੇ ਰੱਖੂਗਾ।
ਪਹਿਲੀ ਗੱਲ ਤਾਂ ਇਹਨਾਂ ਨੇ ਆਪਣੇ ਆਪ ਦੇ ਖੰਭੇ ਲਵਾਏ ਨਹੀਂ।
ਹਾਂ,
ਪਹਿਲੇ ਟਾਈਮ ਕੀ ਹੁੰਦਾ ਸੀ ਵੀ ਆਪ ਦੇ ਖੰਭੇ ਲੱਗਦੇ ਹੁੰਦੇ ਸੀ ਕੰਪਨੀਆਂ ਦੇ, ਇਹਨਾਂ ਨੇ ਬਿਜਲੀ ਦੇ ਖੰਭੇ ਦੇ ਉੱਤੇ ਵਾਇਰ ਕੀਤੀ। ਇਹ ਇਲੀਗਲ ਇਲੀਗਲ ਲੀਗਲ ਹੈ ਨੇ ਬਿਲਕੁਲ ਬਿਲਕੁਲ ਬਿਲਕੁਲ।
ਸਰਕਾਰ ਨਾ
ਇਹ ਸਰਕਾਰ ਦੀ ਸ਼ਹਿ ਨਾਲ ਹੀ ਹੈ, ਚਾਹੇ ਮੌਜੂਦਾ ਹੋਵੇ, ਚਾਹੇ ਜਿਹੜੀ ਮਰਜ਼ੀ ਹੋਵੇ, ਗਈ ਹੋਵੇ, ਆਈ ਹੋਵੇ, ਉਹ ਸਰਕਾਰ ਦੀ ਸ਼ਹਿ ਨਾਲ ਹੀ ਕੰਮ ਹੈ। ਜੇ ਕੋਈ ਆਮ ਬੰਦਾ ਆਵਾਜ਼ ਚੱਕੇਗਾ ਤਾਂ ਉਹਨੂੰ ਦਬਾਇਆ ਜਾਏਗਾ ਕਿਸੇ ਵੀ ਅ, ਤਰੀਕੇ ਨਾਲ।
ਜਦੋਂ ਪੁਲਿਸ ਵਾਲੇ ਵੀ ਆਏ ਸੀ, ਉਹ ਵੀ ਇਹੀ ਕਹਿ ਰਹੇ ਸੀ, ਕਹਿੰਦੇ ਇਹਨਾਂ ਕੋਲ ਪੂਰਾ ਰਾਈਟ ਆ ਵੀ ਤਾਰ ਲਗਾ ਕੇ ਹੀ ਜਾਣਗੇ, ਤੁਸੀਂ ਤੁਸੀਂ ਸਰਕਾਰੀ ਕੰਮ ਦੇ ਵਿੱਚ ਵਾਧਾ ਪਾ ਰਹੇ ਹੋ।
ਮੈਂ ਕਿਹਾ ਬਿਜਲੀ ਦੇ ਖੰਭੇ ਤੇ ਕੀ ਰਾਈਟ ਹੈ ਇਹਨਾਂ ਕੋਲ?
ਸਾਨੂੰ ਸਰ ਧਮਕੀ ਦੇ ਕੇ ਗਏ ਨੇ ਵੀ ਤੁਸੀਂ ਵਿੱਚ ਨਹੀਂ ਇੰਟਰਫੇਅਰ ਕਰ ਸਕਦੇ। ਸਰ ਇਸ ਲਈ ਅਸੀਂ ਚੁੱਪ ਹੋ ਕੇ ਬੈਠ ਗਏ ਵੀ।
ਇਹ ਤਾਂ ਚਲੋ ਰਾਤ ਨੂੰ ਹਾਦਸਾ ਆਇਆ, ਜੇ ਦਿਨ ਨੂੰ ਹੁੰਦਾ, ਅੰਦਰ ਬੱਚੇ ਖੇਡਦੇ ਹੁੰਦੇ ਆ, ਸਕੂਲ ਹੈ ਨਾਲ ਆ, ਬਿਲਕੁਲ ਸਾਂਝੀ ਕੰਧ ਆ ਸਕੂਲ ਦੀ, ਤੇ ਬੱਚਿਆਂ ਨੂੰ ਕੁਝ ਹੋ ਜਾਂਦਾ। ਆਪਾਂ ਅ, ਸਿੱਖਿਆ ਨੂੰ ਦੇ ਰਿਹਾ, ਕਾਹਦਾ ਸਿੱਖਿਆ ਨੂੰ ਦੇ ਰਿਹਾ? ਬੱਚੇ ਮਰ ਜਾਂਦੇ ਅੰਦਰ, ਪੰਜ ਸੌ ਬੱਚਾ ਪੜ੍ਹਦਾ ਹੋਊਗਾ, ਤੇ ਜੇ ਕਿਸੇ ਬੱਚੇ ਨੂੰ ਇੱਕ ਨੂੰ ਹੋ ਜਾਵੇ ਫਿਰ ਕੀ ਕਰੇਗੀ ਸਰਕਾਰ? ਅਜੇ ਤੱਕ ਪੁੱਛਣ ਨਹੀਂ ਆਈ ਕਿ ਇੰਨਾ।
ਸਕੂਲ ਨੇ ਮੈਂ ਟੈਂਟ ਲਾਇਆ ਸਭ ਕੁਝ, ਜਿਹਨ ਬਾਅਦ 'ਚ ਅੱਗ ਇੱਧਰ।
ਤਸਵੀਰ ਤਸਵੀਰ ਜ਼ਰੂਰ ਦਿਖਾਈ ਜਾਵੇ ਇਹ ਸਕੂਲਾਂ ਨਾਲ ਤਸਵੀਰ
ਹਾਂਜੀ, ਰਜਿੰਦਰਾ ਮਾਡਲ ਸਕੂਲ ਹੈ।
ਰਜਿੰਦਰਾ ਮਾਡਲ।
ਤਸਵੀਰ ਜ਼ਰੂਰ ਦਿਖਾਈ ਜਾਵੇ। ਦੇਖ ਸਕਦੇ ਹੋ ਕਵਰ ਕੀਤਾ ਹੋਇਆ ਵਾ।
ਉਹਨਾਂ ਨੇ ਬੱਚਿਆਂ ਦੇ ਵਾਸਤੇ ਵੀ ਬੱਚਿਆਂ ਨੂੰ ਕੋਈ ਕੁਝ ਹੋਵੇ ਨਾ, ਪਰ ਇਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ।
ਛੋਟੇ ਛੋਟੇ ਬੱਚੇ ਪੜ੍ਹਦੇ ਕਿੱਥੇ?
ਆ ਦੇਖੋ ਨੇ ਆਪਣਾ ਕੰਮ ਕਰੀ ਜਾਂਦੇ, ਇਹਨਾਂ ਨੂੰ ਕੋਈ ਮਤਲਬ ਨਹੀਂ ਆ ਅੱਗ ਲੱਗੇ ਜਾਂ ਮਾਰੇ ਇਹ। ਹਾਂ।
ਇੱਥੇ ਦੇ ਜਿਹੜੇ ਸੁਪਰਵਾਈਜ਼ਰ ਆਏ ਨੇ, ਲਲਿਤ ਜੀ ਇਹਨਾਂ ਦਾ ਨਾਮ ਹੈ। ਸਰ, ਇੱਥੇ ਹਾਦਸਾ ਵਾਪਰਿਆ ਵਾ ਕੱਲ ਸਵੇਰੇ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹ ਹਾਜੀ ਤੱਕ ਵੀ ਤੁਸੀਂ ਲਾਈਟ ਇੱਥੇ ਲਾ ਰਹੇ ਹੋ? ਕੋਈ ਇਹਨਾਂ ਦੀ ਵੱਖਰੀ ਥਾਂ ਨਹੀਂ ਲਾ ਸਕਦੇ ਤੁਸੀਂ?
ਨਹੀਂ ਸਰ, ਇਹ ਵੱਖਰੀ ਥਾਂ ਨਹੀਂ ਲੱਗ ਸਕਦੀ।
ਅੱਛਾ, ਕਾਰਨ ਸਰ?
ਕਾਰਨ ਕਿਉਂਕਿ ਇਹ ਏਰੀਅਲ ਹੈ, ਕਿਉਂਕਿ ਅੰਡਰਗਰਾਊਂਡ ਇਹਨੂੰ ਨਹੀਂ ਕਰ ਸਕਦੇ, ਕਿਉਂਕਿ ਇਹਦੇ 'ਚ ਮਲਟੀਪਲ ਆਪਣੀ ਸਰਵਿਸ ਚੱਲਦੀਆਂ ਨੇ।
ਇਹਦੇ 'ਚ ਆਪਣੇ ਸਮਾਰਟ ਸਿਟੀ ਦੇ ਕੈਮਰੇ ਚੱਲਦੇ ਨੇ।
ਓਕੇ।
ਇਸ ਕਰਕੇ ਸਾਨੂੰ ਇਹ ਕੰਪਲਸਰੀ ਸੀਗਾ, ਜ਼ਰੂਰੀ।
ਹੂੰ ਹੂੰ
ਜਿਹੜੀ ਅੱਗ ਲੱਗੀ ਹੈ, ਮੈਂ ਨਹੀਂ ਮੰਨਦਾ ਕਿ ਉਹਦੇ 'ਚ ਸਾਡੀ ਕੇਬਲ ਦਾ ਕੋਈ ਬਹੁਤ ਜ਼ਿਆਦਾ ਵੱਡਾ ਹੱਥ ਹੈ, ਕਿਉਂਕਿ ਸਾਡੀ ਸਿੰਗਲ ਕੇਬਲ ਹੈ। ਤੁਸੀਂ ਹੁਣ ਵੀ ਕੈਮਰਾ ਘੁਮਾ ਕੇ ਦੇਖ ਲਓ, ਉਹ ਹਜੇ ਵੀ ਉੱਥੇ ਸਟੇਬਲ ਹੈ।
ਓਕੇ।
ਜਿਹੜੀਆਂ ਗੁੱਛੇ ਬਣੇ ਹੋਏ, ਇਹਨਾਂ ਦਾ ਕਹਿਣਾ ਵਾ ਗੁੱਛੇ ਬਣੇ ਹੋਏ ਨੇ, ਲੂਪ ਵਗੈਰਾ ਨੇ, ਜਿਨ੍ਹਾਂ ਨਾਲ ਜ਼ਿਆਦਾ ਅੱਗ ਲੱਗੀ ਹੈ, ਉਹ ਅਦਰ ਆਪਰੇਟਰ ਦੀਆਂ ਨੇ।
ਹੂੰ, ਜੀ ਜੀ ਜੀ। ਅੱਛਾ, ਅਦਰ ਆਪਰੇਟਰ, ਅੱਛਾ, ਤੁਹਾਡੀ ਨਹੀਂ ਹੈਗੀ।
ਹਾਂ, ਸਾਡੀ ਨਹੀਂ ਹੈਗੀ। ਸਾਡੀ ਇੱਕੋ ਤਾਰਾ ਸੀ, ਹੁਣ ਵੀ ਇਹਨਾਂ ਦੇ ਕਹੇ ਤੇ ਸਭ ਨੂੰ ਉੱਪਰ ਬੰਨੀ ਆ।
ਓਕੇ
ਜੇ ਤੁਸੀਂ ਕੈਮਰਾ ਮਾਰੋ ਤੇ ਦੇਖੋ, ਸਾਰੀ ਬਿਜਲੀ ਦੀ ਤਾਰਾਂ ਤੋਂ ਉੱਪਰ ਹੈ।
ਓਕੇ, ਇੱਥੇ ਦਿਖਾ ਸਕਦੇ ਹੋ? ਇੱਥੇ ਇੱਥੇ ਵੀ ਬੰਨੀ ਹੋਣੀ ਤੁਹਾਡੀ?
ਹਾਂ, ਦੇਖ ਲਓ, ਕਰੋ।
ਦਿਖਾਈਓ ਮਾੜਾ ਜਿਹਾ ਕਿੱਥੇ ਹੈਗੀ, ਦਿਖਾਈਓ ਕਿੱਥੇ।
ਉਹ ਦੇਖੋ, ਆ ਜਾਂਦੀ ਆ, ਸਾਹਮਣੇ ਉੱਪਰ ਦੇਖੋ, ਸਾਰੀ ਬਿਜਲੀ ਦੀ ਤਾਰ ਤੋਂ ਉੱਪਰ ਹੈ।
ਓਕੇ, ਇਹ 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 ਜਿਹੜਾ ਗੁੱਛਾ ਬੰਨਿਆ ਹੋਇਆ, ਇਹ ਤੁਹਾਡਾ ਨਹੀਂ ਹੈਗਾ?
ਕਿਹੜਾ?
ਇਹ ਜਿਹੜਾ ਗੁੱਛਾ ਬੰਨਿਆ ਹੋਇਆ।
ਨਹੀਂ, ਆਹ ਦੇਖੋ, ਆਹ ਦੇਖੋ, ਸਾਡੀ ਇੱਕ ਤਾਰ ਆ, ਆਹ ਗੁੱਛਾ ਬਣਿਆ ਜੀ।
ਹਾਂ ਹਾਂ।
ਆਹ ਸਾਰੀਆਂ ਤਾਰਾਂ ਅਦਰ ਆਪਰੇਟਰ ਦੀਆਂ ਨੇ।
ਅੱਛਾ।
ਹੁਣ ਤੁਸੀਂ ਦੱਸੋ, ਆਹ ਗੁੱਛਾ ਵਾ ਮੇਨ ਕਾਰਨ ਕਿ ਆਹ ਸਾਰੀਆਂ ਇੰਨਾ ਜੰਜਾਲ ਹੈ, ਇਹੀ ਜੰਜਾਲ ਉੱਥੇ ਹੈ
ਹਾਂ। ਹੂੰ ਹੂੰ ਹੂੰ। ਠੀਕ ਹੈ।
ਬਿਲਕੁਲ ਸਟਰੀਟ ਲਾਈਟ ਨਾਲ ਹੈ, ਸਟਰੀਟ ਲਾਈਟ ਬਿਲਕੁਲ ਨਾਲ ਹੈ, ਸਟਰੀਟ ਲਾਈਟ ਨੂੰ ਵੀ
ਜਿੱਥੇ ਅੱਗ ਲੱਗੀ ਹੈ। ਦੇਖੋ, ਸੁਣੋ ਸੁਣੋ
ਜੀ ਜੀ ਜੀ।
ਥਾਂ ਨਹੀਂ ਹੈ।
ਸੁਣੋ, ਜਿੱਥੇ ਅੱਗ ਲੱਗੀ ਹੈ ਉੱਥੇ ਸਾਡੀ ਤਾਰ ਸਿਰਫ ਇੱਕੋ ਹੀ ਹੈ, ਉਹ ਹਜੇ ਵੀ ਸਟੇਬਲ ਖੜੀ ਹੈ।
ਹੂੰ। ਇਹ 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 ਜਿਹੜੀ, ਓਕੇ, ਇਹ ਜਿਹੜੀ ਇਹ ਜਿਹੜੀ ਅ, ਲਾਲ ਤੇ ਕਾਲੀ ਤਾਰ ਹੈ, ਤੁਹਾਡੀ ਹੈ? ਇਹ ਤੁਹਾਡੀ।
ਹਾਂਜੀ, ਸਾਡੀ ਸਿਰਫ ਇਹ ਲਾਲ ਹੀ ਹੈ ਜੀ ਇਹ, ਬਸ ਆਹੀ ਹੈ, ਆਹ ਇੰਨੀ ਕੁ ਜਿੱਥੇ ਇਹਨਾਂ ਦਾ।
ਅੱਛਾ, ਇਹ ਇੱਥੇ ਤੱਕ ਹੀ ਹੈਗੀ ਹੈ? ਇਹੀ ਹੈ। ਇਹ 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 ਕਿਹੜੀ ਕੁਆਲਿਟੀ ਦੀ ਬਣੀ ਹੁੰਦੀ ਹੈ?
ਹਾਂਜੀ, ਇਹ ਹਾਂਜੀ, ਆਹ ਦੇਖ ਲਓ, ਮੈਂ ਤੁਹਾਨੂੰ ਦਿਖਾ ਦਿੰਦਾ।
ਇਹ ਕਿਹੜੀ ਕੁਆਲਿਟੀ, ਮਤਲਬ ਮਜ਼ਬੂਤ ਕੁਆਲਿਟੀ? ਹੂੰ ਹੂੰ
ਆਹ ਦੇਖੋ ਕਿੱਡੀ ਮਜ਼ਬੂਤ ਤਾਰ ਹੈ ਇਹ, ਇਹਦੇ
ਹੂੰ। ਅੱਗ ਲੱਗਣ,
ਇਹ ਜਦੋਂ ਜਲੂਗੀ ਜੀ, ਅੱਗ ਲੱਗੇਗਾ, ਉਨੀ ਮਜ਼ਬੂਤੀ ਨਾਲ ਅੱਗ ਵੀ ਲੱਗੂਗੀ, ਉਨੀ ਮਜ਼ਬੂਤੀ ਨਾਲ ਨੁਕਸਾਨ ਵੀ ਹੋਏਗਾ।
ਕਈ ਪਰਤਾਂ ਨੇ। ਸਰ ਦੇਖੋ, ਮੈਂ ਤੁਹਾਨੂੰ ਹੁਣ ਵੀ ਤੁਹਾਨੂੰ ਦਿਖਾ ਦਿੰਦਾ। ਦੇਖੋ, ਮੈਂ ਤੁਹਾਡੀ ਗੱਲ ਨੂੰ ਮੰਨਦਾ, ਮੈਂ ਤੁਹਾਡੇ ਨਾਲ ਸਹਿਮਤ ਵੀ ਹਾਂ ਕਿ ਲੱਗਾ, ਪਰ ਜੇ ਤੁਸੀਂ ਸਾਰਾ ਸਾਨੂੰ ਕਹਿ ਰਹੇ ਹੋ ਕਿ ਜੀਓ ਨੇ ਲਾਇਆ ਜਾਂ ਜੀਓ ਦੀ ਤਾਰ ਦੇ ਤਾਰ ਨਾਲ ਲੱਗਿਆ,
ਨਹੀਂ ਨਹੀਂ, ਜੀਓ ਦੇ ਨਹੀਂ
ਨਹੀਂ ਕਰ
ਨਾ,
ਨਾਮ ਲੈ ਰਹੇ।
ਰਹੇ ਜੀ।
ਇੱਦਾਂ ਨਹੀਂ।
ਇਹ ਇਹ ਅਸੀਂ ਅਸੀਂ ਕੁਆਲਿਟੀ ਦੀ ਗੱਲ ਕਰ ਰਹੇ ਹਾਂ, ਕੁਆਲਿਟੀ ਕੁਆਲਿਟੀ।
ਇਹਦੀ ਬਹੁਤ ਵਧੀਆ ਕੁਆਲਿਟੀ ਹੈ। ਤੁਸੀਂ ਆਹ ਅਦਰ ਦੇਖ ਲਓ, ਆਹ ਕੁਆਲਿਟੀਆਂ ਦੇਖ ਲਓ ਤੇ ਇਹਦੇ ਕੰਪੈਰੀਜ਼ਨ ਦੇਖੋ।
ਹੂੰ। ਅੱਛਾ, ਇਹ ਤੁਸੀਂ ਤੁਹਾਡਾ ਕਹਿਣਾ ਕਿ ਇਹ ਸਾਡੀਆਂ ਨਹੀਂ ਹੈਗੀਆਂ, ਅਦਰ ਆਪਰੇਟਰ ਦੀਆਂ ਨੇ।
ਇਹ ਸਾਡੀਆਂ ਨਹੀਂ ਹੈ। ਹਾਂ, ਸਾਡੀ ਇੱਕ ਤਾਰ ਹੈ। ਤੁਸੀਂ ਜਿੱਥੇ ਇਹ ਹਾਦਸਾ ਹੋਇਆ ਉੱਥੇ ਵੀ ਚੱਲੋ, ਉੱਥੇ ਹਜੇ ਵੀ ਇਸ ਟਾਈਮ ਇੱਕੋ ਤਾਰ ਸਾਡੀ ਸਟੇਬਲ ਖੜੀ ਹੈ।
ਉਹ ਅੱਛਾ, ਉਹੀ ਸਟੇਬਲ ਹੈ।
ਹਾਂ, ਬਾਕੀ ਸਾਰੀਆਂ ਜਲੀਆਂ ਹੋਈਆਂ ਨੇ।
ਠੀਕ ਹੈ, ਠੀਕ ਹੈ। ਇਹ ਸਾਡੇ ਨਾਲ
ਆਹ ਕੁਛ
ਲਲਿਤ ਜੀ, ਮੇਰੀ ਗੱਲ ਸੁਣੋ, ਮੈਂ ਕਹਿੰਦਾ ਜੇ ਤੁਹਾਡੀਆਂ ਨਹੀਂ ਤਾਰਾਂ ਗਈਆਂ, ਤੁਸੀਂ ਇਹਨੂੰ ਵੱਢ ਦਿਓ ਜਾਂ ਸਾਨੂੰ ਕਹਿ
ਸੀਗੇ ਲਲਿਤ ਜੀ।
ਮੈਂ ਨਹੀਂ ਵੱਢ ਸਕਦਾ, ਮੈਂ ਕਿੱਦਾਂ ਵੱਢ ਸਕਦਾ?
ਅਸੀਂ ਵੱਢ, ਸਾਨੂੰ ਕੈ ਕਟਰ ਦੇ ਦਿਓ, ਅਸੀਂ ਵੱਢ ਦਿੰਦੇ ਹਾਂ।
ਨਹੀਂ ਨਹੀਂ, ਇਹ ਨਹੀਂ ਵੱਜ ਸਕਦੇ।
ਮੈਂ ਨਹੀਂ ਵੱਢ ਸਕਦਾ, ਮੈਂ ਅਦਰ ਆਪਰੇਟਰ ਦੀ ਤਾਰ ਕਦੀ ਵੀ ਨਹੀਂ ਵੱਢ ਸਕਦਾ।
ਅਸੀਂ ਵੱਢ ਦੇ, ਕਟਰ ਦੇ ਵੱਢ ਦੇ
ਤੁਸੀਂ ਮੈਨੂੰ ਕਿਹਾ ਸੀਗਾ ਕਿ ਤੁਸੀਂ ਆਪਣੀ ਤਾਰ ਹਟਾ ਲਓ, ਉਹਨੂੰ ਉੱਪਰ ਬੰਨ ਦਿਓ, ਮੈਂ ਬੰਨਤੀ।
ਤੁਸੀਂ ਵੀ, ਅਸੀਂ ਵੱਢ ਦਿੰਦੇ ਹਾਂ। ਇਹਨੂੰ ਅਸੀਂ ਕੱਢ ਦਿੰਦੇ ਹਾਂ, ਜਾਲ ਬੰਨਿਆ ਹੋਇਆ ਇਹੀ ਆ।
ਮੈਂ ਤੁਹਾਡੀ ਸਹਿਮਤੀ ਦੇ ਨਾਲ ਜਿੱਦਾਂ ਤੁਸੀਂ ਕਿਹਾ।
ਚਲੋ, ਇਹ ਸਾਡੇ ਨਾਲ ਸੀਗੇ ਲਲਿਤ ਜੀ ਸੁਪਰਵਾਈਜ਼ਰ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੀ ਤਾਰ ਹਜੇ ਤੱਕ ਉੱਪਰ ਹੈ, ਇਹਦਾ ਇਹਨਾਂ ਦਾ ਕੋਈ ਅ, ਸਾਡਾ ਕੋਈ ਦੋਸ਼ ਨਹੀਂ ਹੈਗਾ। ਤੇ ਪਰ ਜੇ ਪਰ ਅਦਰ ਆਪਰੇਟਰ ਦੀ ਜਿਹੜੀ ਤਾਰਾਂ ਲੱਗੀਆਂ ਹੋਈਆਂ, ਜੰਜਾਲ ਬਣੇ ਹੋਏ ਆ, ਗੁੱਛੇ ਬਣੇ ਹੋਏ ਆ, ਇਹਨਾਂ ਦੇ ਕਰਕੇ ਜਿਹੜੀ ਕੀ ਆ ਹਾਦਸਾ ਵਾਪਰਦਾ ਤੇ ਇਹਨਾਂ ਕਰਕੇ ਜਿਹੜੀ ਆ ਜਦੋਂ ਅ, ਸਵੇਰੇ ਗਰਮੀ ਹੁੰਦੀ ਤੇ ਹੀਟ ਵੇਵ ਨਾਲ ਕਈ ਨਾ ਸਾਰੇ ਜਿਹੜੇ ਹਾਦਸੇ ਵਾਪਰਦੇ ਨੇ। ਗੱਡੀ ਸੜ ਕੇ ਸਵਾਹ ਹੋ ਗਈ ਹੈ ਤੇ ਇਹਦਾ ਭਰਪਾਈ ਵਾਲਾ ਕੌਣ ਹੈ, ਇਹ ਜ਼ਿੰਮੇਦਾਰ ਕੌਣ ਹੈ, ਇਹ ਦੇਖਣਾ ਇਹ ਹੋਏਗਾ। ਰੋਹਿਤ ਸਿੱਕੇ ਨਾਲ ਗੱਲਬਾਤ ਕਰਾਂਗੇ ਜੋ ਕਿ ਬੀਜੇਪੀ ਦੇ ਪਾਰਸ਼ਦ ਨੇ। ਰੋਹਿਤ ਸਿ- ਰੋਹਿਤ ਜੀ, ਨਮਸਕਾਰ।
ਨਮਸਤੇ ਜੀ।
ਸਰ ਰੋਹਿਤ ਜੀ, ਕੀ ਯੁਵਮ ਬੇਰੀ ਗੱਲ ਕਰ ਰਿਹਾ ਵਾਂ Ludhiana Live ਤੋਂ।
ਇਹ ਕੀ ਦੁਬਾਰਾ ਦੱਸਿਓ ਨਾਮ?
ਯੁਵਮ ਬੇਰੀ, ਯੁਵਮ ਬੇਰੀ ਗੱਲ ਕਰ ਰਹੇ ਸਰ।
ਬੇਰੀ ਸਾਹਿਬ, ਹੁਕਮ ਕਰੋ।
ਅ, ਯ- ਅ, ਸਿੱਕਾ ਜੀ, ਅਸੀਂ ਨਾ ਤੁਹਾਡੇ ਮਹੱਲੇ ਦੇ ਵਿੱਚ ਮੌਜੂਦ ਹਾਂ, ਦੁਰਗਾਪੁਰੀ ਮੰਦਿਰ ਦੇ ਕੋਲ, ਜਿੱਥੇ ਕੱਲ ਇੱਕ ਹਾਦਸਾ ਵਾਪਰਿਆ ਸਵੇਰੇ ਸਵੇਰੇ ਤੜਕੇ ਚਾਰ ਵਜੇ ਕਿ ਇੱਕ ਅ, ਗੁ- ਗੁੱਛਾ ਦੇ ਕਾਰਨ ਇੱਕ ਗੱਡੀ ਸੜ ਕੇ ਸਵਾਹ ਹੋ ਗਈ ਤੇ ਕਾਫੀ ਖਤਰਾ ਮੰਡਰਾ ਰਿਹਾ ਮਹੱਲੇ ਦੇ ਵਿੱਚ।
ਜੀ। ਅੱਛਾ ਜੀ।
ਤੇ ਸਿੱਕਾ ਜੀ, ਇਹ ਇਹਦਾ ਕੁਝ ਹੱਲ ਕੱਢਿਆ ਜਾ ਰਿਹਾ ਵਾ? ਕਿਉਂਕਿ ਅ, ਨ- ਅ, ਜਿਹੜੇ ਗੁੱਛੇ ਬਣੇ ਹੋਏ ਆ ਤਾਰਾਂ ਦੇ, ਉਹ ਇਦਾਂ ਦੇ ਇਦਾਂ ਹੀ ਲਟਕੇ ਹੋਏ ਨੇ, ਹਾਈ ਵੋਲਟੇਜ ਤਾਰਾਂ ਦੇ ਨਾਲ ਅ, ਬੰਨੇ ਹੋਏ ਨੇ। ਕੱਲ ਨੂੰ ਕੱਲ ਨੂੰ ਸਰ ਇੱਥੇ ਮਹੱਲੇਦਾਰਾਂ ਨੂੰ ਖਤਰਾ ਵਾ, ਉਹਨਾਂ ਦਾ ਕਹਿਣਾ ਹੈ।
ਬਹੁਤ ਜ਼ਿਆਦਾ ਖਤਰਾ ਹੈ ਜੀ। ਇਹ ਤਾਂ ਪਰਮਾਤਮਾ ਦਾ ਸ਼ੁਕਰ ਇਹ ਕਰੀ ਜਾਂਦੇ ਆ ਕਿ ਪੰਜਾਬ ਜਿਹੜੇ ਹਾਲਾਤਾਂ 'ਚ ਨਿਕਲਦਾ ਪਿਆ ਵਾ ਕਿ ਕਿਸੇ ਤਰੀਕੇ ਸਾਡੀ ਅਠਾਰਾਂ ਅਠਾਰਾਂ ਘੰਟੇ ਬਾਅਦ ਲਾਈਟ ਹੀ ਚਾਲੂ ਹੋ ਜਾਵੇ, ਉਹ ਵੀ ਬਹੁਤ ਵੱਡੀ ਗੱਲ ਆ, ਪਰਮਾਤਮਾ ਦਾ ਸ਼ੁਕਰ ਹੈ।
ਜੀ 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 ਜੀ।
ਗੁੱਛੇ ਗੁੱਛੇ ਵਾਲੀ ਗੱਲ ਕਰਦੇ ਤੇ ਅਗਲੇ ਸਾਨੂੰ ਮਜ਼ਾਕ ਸਮਝ ਸਾਡੇ ਨਾਲ ਮਜ਼ਾਕ ਕਰਨ ਲੱਗ ਪੈਂਦੇ ਨੇ।
ਜੀ, ਕੌਣ ਕਰਦਾ ਜੀ?
ਆ ਮੁਲਾਜ਼ਮ ਬਿਜਲੀ ਮਹਿਕਮੇ ਵਾਲੇ ਜੀ। ਇਹ ਤੁਸੀਂ ਤੁਸੀਂ ਦੇਖੋ, ਪਿੱਛੇ ਹਨੇਰੀਆਂ ਚੱਲੀਆਂ, ਤਿੰਨ ਤਿੰਨ ਦਿਨ ਲਾਈਟਾਂ ਨਹੀਂ ਆਈਆਂ ਲੋਕਾਂ ਦੇ ਘਰਾਂ ਦੀਆਂ।
ਜੀ।
ਅਸੀਂ ਜੇ ਇਹਨਾਂ ਨੂੰ ਕਹੀਏ ਤਾਰਾਂ ਠੀਕ ਕਰ ਦਿਓ, ਕਹਿੰਦੇ ਲਾਈਟ ਠੀਕ ਕਰਾ ਲਓ ਜੀ, ਲਾਈਟ ਚਾਲੂ ਹੋ ਜਾਵੇ ਫਿਰ ਦੇਖਦੇ ਹਾਂ। ਕੋਈ ਸੁਣਦਾ ਹੀ ਨਹੀਂ ਜੀ, ਸੁਣਵਾਈ ਐਵੇਂ ਕੀ।
ਜੀ ਜੀ। ਤੇ ਸਿੱਕਾ ਜੀ, ਤੁਹਾਡੇ ਵੱਲੋਂ ਲੋਕਾਂ ਨੂੰ, ਲੋਕਾਂ ਨੇ ਤੁਹਾਨੂੰ ਬੜੀ ਉਮੀਦਾਂ ਦੇ ਨਾਲ ਉਮੀਦਵਾਰ ਚੁਣਿਆ, ਆਪਣਾ ਆਪਣਾ ਪਰਿਵਾਰ ਵਾਂਗੂ ਤੁਹਾਨੂੰ ਆਪਣਾ ਬੇਟਾ ਬਣਾ ਕੇ ਇੱਥੇ ਮੁਹੱਲੇ ਦੇ ਵਿੱਚ ਖੜਾ ਕੀਤਾ ਹੈ ਨਾ?
ਜੀ ਬਿਲਕੁਲ ਜੀ।
ਤੇ ਤੁਸੀਂ ਇਹਨਾਂ ਦੇ ਕਿੱਦਾਂ ਖਰੇ ਉਤਰੋਗੇ, ਕਿਸ ਤਰ੍ਹਾਂ ਇਹਨਾਂ ਦਾ ਹੱਲ ਕਰੋਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ ਭਾਈ ਸਾਹਿਬ, ਭਾਈ ਸਾਹਿਬ, ਬੇਰੀ ਸਾਹਿਬ, ਸਭ ਤੋਂ ਜ਼ਰੂਰੀ ਪਤਾ ਕੀ ਹੁੰਦਾ?
ਹੂੰ
ਪਾਣੀ ਔਰ ਬੱਚਿਆਂ ਨੂੰ ਰਾਤ ਦੀ ਨੀਂਦ ਪੂਰੀ ਕਰਵਾਉਣੀ।
ਜੀ।
ਦੇਖੋ, ਇਦਾਂ ਦੇ ਹਾਲਾਤ ਨੇ ਕਿ ਜਿਹੜੇ ਕੱਟ ਲੱਗਦੇ ਨੇ, ਰਾਤ ਨੂੰ ਲਾਈਟ ਜਾਂਦੀ ਹੈ, ਅਗਲੇ ਦਿਨ ਦੁਪਹਿਰ ਨੂੰ ਆਉਂਦੀ ਹੈ। ਉਹ ਠੀਕ ਕਰਨ ਵਾਸਤੇ ਦੋ ਮੁਲਾਜ਼ਮ ਨੇ ਜੀ ਇੰਨੇ ਵੱਡੇ ਏਰੀਏ ਦੇ ਵਿੱਚ।
ਜੀ।
ਹੁਣ ਜੇ ਸਾਨੂੰ ਤੁਸੀਂ ਮੇਰੀ ਜਗ੍ਹਾ ਤੇ ਹੋਵੋਗੇ, ਤੁਹਾਨੂੰ ਪ੍ਰਾਇੋਰਟੀ ਕੀ ਹੋਣੀ ਚਾਹੀਦੀ? ਲਾਈਟ ਠੀਕ ਹੋ ਕੇ ਪਾਣੀ ਚਾਲੂ ਹਾਲਾਤ ਦੇ ਵਿੱਚ ਪਹੁੰਚਣ ਦਾ ਹੋਣਾ ਚਾਹੀਦਾ ਜਾਂ ਫਸਟ ਪ੍ਰੈਫਰੈਂਸ ਇਹ ਹੋਣੀ ਚਾਹੀਦੀ ਹੈ?
ਚਲੋ ਉਹ ਤਾਂ ਕੌਂਸਲਰ ਦੀ ਜ਼ਿੰਮੇਵਾਰੀ ਤਾਂ ਹੈਗੀ ਹੈ, ਉਹ ਤਾਂ ਇਹ ਇਹ ਤਾਂ ਇਹ ਤਾਂ ਇਹ ਤਾਂ ਸਾਰੇ ਕੌਂਸਲਰ ਦੀ ਜ਼ਿੰਮੇਵਾਰੀ ਹੈ, ਹਨਾ?
ਦੇਖੋ, ਮੈਂ ਤਾਂ ਮੈਂ ਤਿੰਨ ਤਿੰਨ ਦਿਨ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ, ਮੈਂ ਤਿੰਨ ਤਿੰਨ ਦਿਨ ਨਾ ਸੋ ਕੇ ਨਹੀਂ ਵੇਖਿਆ।
ਪਰ ਪਰ ਇੱਕ ਪਰ ਇੱਕ ਵੱਖਰੀ ਜ਼ਿੰਮੇਵਾਰੀ ਵੀ ਹੈਗੀ ਹੈ ਜੀ। ਜੀ।
ਕਾਰਨ ਕੀ ਹੈ ਕਿ ਜ- ਜਦੋਂ ਲਾਈਟ ਜਾਂਦੀ ਹੈ, ਮੰਨ ਲਓ ਇੱਕ ਮਹੱਲੇ 'ਚ ਗਈ ਆ, ਦੂਸਰੇ ਮਹੱਲੇ 'ਚ ਗਈ ਆ, ਤੀਸਰੇ ਮਹੱਲੇ 'ਚ ਗਈ ਆ, ਪਾਣੀ ਦੀ ਕਿੱਲਤ ਇਸ ਤਰ੍ਹਾਂ ਹੁੰਦੀ ਹੈ ਕਿਉਂਕਿ ਥੱਲੇ ਜਿਹੜੀ ਪਾਈਪਾਂ ਨੇ ਇੰਟਰਕਨੈਕਟਡ ਨੇ ਸਾਰੀਆਂ।
ਜੀ। ਜੀ।
ਜੇ ਮੰਨ ਲਓ ਤੁਹਾਡੇ ਘਰ ਤੁਹਾਡੀ ਮੋਟਰ ਵੀ ਚੱਲ ਰਹੀ, ਤੁਹਾਡਾ ਟਿਊਬਵੈੱਲ ਵੀ ਚੱਲ ਰਿਹਾ ਔਰ ਮੇਰੇ ਮਹੱਲੇ ਦੀ ਲਾਈਟ ਬੰਦ ਏ, ਤੇ ਉਹ ਤੁਹਾਨੂੰ ਵੀ ਅਫੈਕਟ ਕਰੇਗਾ ਪਾਣੀ।
ਜੀ।
ਔਰ ਜਦੋਂ ਅਸੀਂ ਲਾਈਟ ਠੀਕ ਕਰਵਾਉਣ ਵਾਸਤੇ ਇਹਨਾਂ ਦੇ ਮੁਲਾਜ਼ਮਾਂ ਨੂੰ ਕਹਿੰਦੇ ਆ, ਦੋ ਬੰਦੇ ਹੁੰਦੇ ਆ ਜੀ ਪੂਰੇ ਪੂਰੇ ਬੀਟ ਦੇ ਵਿੱਚ, ਏਡਾ ਵੱਡੇ ਪਿੰਡਾਂ ਦਾ ਏਰੀਆ ਸਾਰਾ ਉਹਨਾਂ ਦਾ।
ਜੀ।
ਕਈ ਵਾਰੀ ਰਿਕੁਐਸਟ ਕਰੀਏ ਕਿ ਠੇਕੇ ਦੇ ਉੱਪਰ ਹੀ ਲੇਬਰ ਨੂੰ, ਜੋ ਗਰਮੀਆਂ ਦੇ ਦਿਨ ਤੇ ਕੱਢਣ ਔਖੇ ਸੌਖੇ ਹੋ ਗਏ, ਪਰ ਕੋਈ ਸੁਣਵਾਈ ਹੈ ਨਹੀਂ ਜੀ।
ਜੀ। ਜੀ।
ਬਸ ਇਹ ਬਸ ਸਰਕਾਰ ਹੀ ਇਹੋ ਜਿਹੀ ਹੈ ਜੀ, ਇਹ ਬਸ ਚੁਟਕਲਿਆਂ ਦੀ ਸਰਕਾਰ ਹੈ ਜੀ।
ਤੁਸੀਂ ਐਮ ਐਲ ਏ ਨਾਲ ਮਿਲੇ ਜਾਂ ਕੋਈ ਅ, ਅਧਿਕਾਰੀ ਨਾਲ ਮਿਲੇ?
ਐਮਐਲਏ ਸਾਹਿਬ ਦੇ ਇਲੈਕਸ਼ਨ 'ਚ ਬਿਜ਼ੀ ਹੈਗੇ ਨੇ, ਉਹ ਕਿੱਥੇ ਆਏ ਇੱਧਰਲੇ ਪਾਸੇ।
ਅੱਛਾ ਅੱਛਾ, ਬਿਜੀ ਨੇ।
ਉਹ ਤਾਂ ਉਹ ਤਾਂ ਭਗਵੰਤ ਮਾਨ ਜੀ ਆਏ ਨੇ, ਉਹਨਾਂ ਦੇ ਰੋਡ ਸ਼ੋਆਂ ਦੇ ਵਿੱਚ ਹੀ ਨੇ।
ਅੱਛਾ, ਮਤਲਬ ਕਿ ਇੱਥੇ ਜਿਹੜੇ ਲੋਕ ਨੇ, ਅ, ਮਤਲਬ ਕਿ ਅ, ਕੋਈ ਵੀ ਦੁਰਘਟਨਾ ਹੋ ਜਾਏ ਤੇ ਕੋਈ ਵੀ ਇੱਥੇ ਪਹੁੰਚੇਗਾ ਨਹੀਂ।
ਦੁਰਘਟਨਾ ਤਾਂ ਬਹੁਤ ਬੁਰੀ ਹੈ ਜੀ, ਦੁਰਘਟਨਾ ਤਾਂ ਬਹੁਤ ਬੁਰੀ ਹੈ। ਦੇਖੋ, ਇਦਾਂ ਵਾ, ਆਪਾਂ ਨਾ ਕਈ ਵਾਰੀ ਰਿਕੁਐਸਟ ਕਰਿਆ।
ਜਦੋਂ ਧਮਾ ਦੇਖੋ ਸਿੱਕਾ ਜੀ, ਮੈਂ ਤੁਹਾਡੀ ਗੱਲ ਰੋਕ ਰਿਹਾ, ਸ਼ਮਾ ਚਾਹੁੰਦਾ ਵਾਂ, ਪਰ ਇੱਥੇ ਅ, ਜਦੋਂ ਧਮਾਕਾ ਹੋਇਆ ਨਾ ਤੇ ਉਦੋਂ ਸਾਰੇ ਮਹੱਲੇ ਵਾਲੇ ਬਾਹਰ ਆ ਕੇ ਡਰ ਗਏ ਕਿ ਆ ਇੱਕਦਮ ਹੋ ਕੀ ਗਿਆ।
ਇਸ ਤਰ੍ਹਾਂ ਬ੍ਰਦਰ ਜੀ, ਇੱਦਾਂ ਹੈ, ਜਿਹੜੀਆਂ ਤਾਰਾਂ ਨੇ ਨਾ, ਕੇਬਲ ਦੀਆਂ ਤਾਰਾਂ, ਇਹ ਤਾਰਾਂ, ਉਹ ਤਾਰਾਂ, ਕਈ ਵਾਰੀ ਇਹਨਾਂ ਨੂੰ ਰਿਕੁਐਸਟ ਲੈਟਰ ਵੀ ਪਾਈ ਗਈ ਆ ਔਰ ਤਾਰਾਂ ਨੂੰ ਠੀਕ ਕੀਤਾ ਜਾਵੇ, ਕੋਈ ਸੁਣਦੇ ਹੀ ਨਹੀਂ ਗੇ ਜੀ।
ਜੀ ਜੀ
ਕੀ ਤੇ ਹੁਣ ਤਾਂ ਅਹ, ਅਹ, ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਆਵੇ ਤਾਂ ਕੋਈ ਸਿਸਟਮ ਸੈੱਟ ਹੋਵੇ, ਨਹੀਂ ਤਾਂ ਇਹ ਤਾਂ ਦੋ ਬੰਦਿਆਂ ਦੇ ਨਾਲ ਸਾਨੂੰ ਲਾਈਟ ਮਿਲ ਜਾਵੇ ਅਠਾਰਾਂ ਅਠਾਰਾਂ ਘੰਟੇ ਬਾਅਦ, ਉਹ ਵੀ ਬਹੁਤ ਵੱਡੀ ਗੱਲ ਆ, ਭਗਵਾਨ ਦਾ ਸ਼ੁਕਰ ਹੈ ਜੀ।
ਸਿੱਕਾ ਜੀ, ਇਹ ਲਾਈਟ ਦੀ ਤਾਂ ਚਲੋ ਵੱਖਰੀ ਗੱਲ ਆ, ਪਰ ਹੁਣ ਜਿਹੜਾ ਮਸਲਾ ਉੱਠਿਆ ਹੋਇਆ ਵਾ, ਮਸਲਾ ਜਿਹੜਾ ਹੈਗਾ ਵਾ, ਉਸ ਦਾ ਹੱਲ ਕੀਤਾ ਜਾਏਗਾ?
ਹਾਂਜੀ,
ਉਸ ਦਾ ਹੱਲ ਕੀਤਾ ਜਾਏਗਾ ਜਿਹੜੇ ਗੁੱਛੇ ਬਣੇ ਹੋਏ ਨੇ?
ਪੁੱਛਿਆ ਸਰ, ਇੱਦਾਂ ਨਾ ਦੇਖੋ, ਮੇਰੇ ਨਾਲ ਮੁਹੱਲੇ ਵਾਲੇ ਅਹ, ਇੱਕ ਡੈਪੂਟੇਸ਼ਨ ਐਪਲੀਕੇਸ਼ਨ ਲਿਖਣ, ਮੈਂ ਸਭ ਤੋਂ ਅੱਗੇ ਲੱਗ ਕੇ ਇੱਕ ਵਾਰੀ ਇਹਨਾਂ ਨੂੰ ਵਾਰਨਿੰਗ ਕਰਕੇ ਆ ਜਾਵਾਂਗਾ, ਕਿਉਂਕਿ ਇੱਕ ਵਾਰੀ ਤੁਹਾਨੂੰ ਚਾਂਸ ਤਾਂ ਦੇਣਾ ਹੀ ਪਏਗਾ।
ਹੂੰ
ਨਹੀਂ ਹੋਏਗਾ ਫਿਰ ਸਾਡੇ ਕੋਲ ਤਾਂ ਉਹੀ ਹੈ ਜੀ, ਅਸੀਂ ਤਾਂ ਅਹ, ਮਤਲਬ ਕਰਨਾ ਤੇ ਕਰੋ ਜਾਂ ਮਰੋ ਵਾਲਾ ਕੰਮ ਹੀ ਹੈ। ਫਿਰ ਅਸੀਂ ਬੈਠਾਂਗੇ ਜੀ ਉਹਨਾਂ ਦੇ ਬਾਹਰ ਜਾ ਕੇ, ਹੋਰ ਕੀ ਹੈ ਜੀ, ਮੁਹੱਲੇ ਵਾਲੇ ਸਾਥ ਦੇਣ ਨਾਲ।
ਚਲੋ, ਮਤਲਬ ਪੂਰਾ ਇਨਸਾਫ ਦਿਵਾਓਗੇ ਤੁਸੀਂ ਨਾਲ ਬਹਿ ਕੇ?
ਬਿਲਕੁਲ ਜੀ, ਸੌ ਨਹੀਂ ਹਜ਼ਾਰ ਪਰਸੈਂਟ।
ਚਲੋ ਠੀਕ ਹੈ ਜੀ। ਇਹ ਸਾਡੇ ਨਾਲ ਸੀ ਬਸ ਠੀਕ ਹੈ ਜੀ। ਇਹ ਸੀਗੇ ਇਹ ਸਾਡੇ ਨਾਲ ਸੀਗੇ ਬੀਜੇਪੀ ਪਾਰਸ਼ਦ ਸਿੱਕਾ ਜੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਬਿਲਕੁਲ ਅਸੀਂ ਮਹੱਲਾ ਵਾਲਿਆਂ ਨਾਲ ਜੇਕਰ ਗੱਲ ਨਹੀਂ ਸੁਣਨਗੇ ਅਧਿਕਾਰੀ ਜਾਂ ਗੱਲ ਨਹੀਂ ਸੁਣਨਗੇ ਇੱਥੇ ਦੇ ਐਮਐਲਏ, ਤੇ ਅਸੀਂ ਅ, ਜਿਹੜੇ ਬਣਦੀ ਕਾਰਵਾਈ ਹੈ ਜਾਂ ਪ੍ਰੋਟੈਸਟ ਹੈ, ਸਾਡਾ ਜਿਹੜਾ ਸਾਡਾ ਹੱਕ ਹੈ, ਅਸੀਂ ਜ਼ਰੂਰ ਪ੍ਰੋਟੈਸਟ ਮਹੱਲੇਦਾਰਾਂ ਨਾਲ ਜਾ ਕੇ ਕਰਾਂਗੇ। ਉਹਨਾਂ ਦੇ ਵੱਲੋਂ ਆਰੋਪ ਹੈ ਕਿ ਜਿਹੜੇ ਮੁਲਾਜ਼ਮ ਨੇ ਪੀਸੀ ਪੀਐਸਪੀਸੀਐਲ ਦੇ, ਇੱਥੇ ਆ ਕੇ ਗੱਲ ਨਹੀਂ ਸੁਣਦੇ ਹੈਗੇ। ਹਾਲਾਂਕਿ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਝੂਠ ਹੈ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ। ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨੀ ਜ਼ਰੂਰੀ ਹੋਵੇਗੀ। ਪੀਐਸਪੀਸੀਐਲ ਦੇ ਅਧਿਕਾਰੀ ਦੇ ਨਾਲ ਗੱਲਬਾਤ ਕਰਾਂਗੇ, ਅ, ਆਖਿਰਕਾਰ ਕਿਉਂ ਨਹੀਂ ਇੱਥੇ ਦੇਖਿਆ ਜਾ ਰਿਹਾ। ਮਹੱਲੇ ਵਾਲੇ ਜਿਹੜੇ ਕੀ ਆ, ਮਹੱਲੇ ਵਾਲੇ 'ਚ ਡਰ ਦਾ ਮਾਹੌਲ ਪੈਦਾ ਹੋਇਆ ਵਾ, ਕਿਉਂਕਿ ਅ, ਜੇਕਰ ਇਹ ਕੰਪਨੀ ਵਾਲੇ ਆਪਣਾ ਕੰਮ ਕਰ ਰਹੇ ਤੇ ਜੀਓ ਵਾਲੇ ਸੁਪਰਵਾਈਜ਼ਰ ਦਾ ਕਹਿਣਾ ਕਿ ਸਾਡਾ ਬਾਖੂਬੀ ਦੇ ਨਾਲ ਕੰਮ ਨਿਭਾਇਆ ਜਾ ਰਿਹਾ, ਅਸੀਂ ਇਸ ਦੇ ਵਿੱਚ ਉਲੰਘ ਅ, ਕੋਈ ਵੀ ਢਿੱਲ ਨਹੀਂ ਛੱਡਾਂਗੇ। ਪਰ ਇੱਥੇ ਦੇ ਜੇਈ ਦੇ ਨਾਲ ਲਗਾਤਾਰ ਸੰਪਰਕ ਕਰਨ ਦੀ ਕੋਸ਼ਿਸ਼ ਜਿਹੜੀ ਕਿ ਕੀਤੀ ਜਾ ਰਹੀ ਹੈ। ਜਿਹੜੇ ਕਿ ਇੱਥੇ ਦੇ
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ।
ਅਹੁਦੇਦਾਰ ਨੇ ਇੱਥੇ ਜੇਈ ਜਿਹੜੇ ਕੰਮ ਕਰਦੇ ਨੇ, ਇੱਕ ਹੋਰ ਵਾਰੀ ਫੋਨ ਜ਼ਰੂਰ ਕਰਾਂਗੇ।
ਕਿਰਪਾ ਕਰ
ਟਰੂ ਕਾਲਰ 'ਤੇ ਇਕਬਾਲ ਸਿੰਘ ਜੇਈ ਜਿਹੜਾ ਕੀ ਹੈ ਨਾਮ ਸ਼ੋਅ ਹੋ ਰਿਹਾ ਵਾ, ਇਹ ਤੁਸੀਂ ਟਰੂ ਕਾਲਰ 'ਤੇ ਵੀ ਦੇਖ ਪਾ ਰਹੇ ਹੋ। ਪਰ ਗੱਲਬਾਤ ਕਰਾਂਗੇ,
ਜਿਸ ਵਿਅਕਤੀ ਨਾਲ ਸੰ
ਅਸੀਂ ਦੂਜੀ ਵਾਰੀ ਜ਼ਰੂਰ ਟਰਾਈ ਕਰਾਂਗੇ, ਕੀ ਪਤਾ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਹਾਲੇ।
ਹਾਲਾਂਕਿ ਬਿਜ਼ੀ ਜਾ ਰਿਹਾ ਵਾ, ਇੱਕ ਵਾਰੀ ਜਿਹੜਾ ਜ਼ਰੂਰ ਟਰਾਈ ਕਰਾਂਗੇ ਕਿ ਕੀ ਕਾਰਨ ਹੈ।
ਹਾਲਾਂਕਿ ਅ, ਦੂਜੇ ਪਾਸੇ ਵੀ ਜਿਹੜਾ ਕੀ ਹੈ ਫੋਨ ਲਾਇਆ ਹੋਇਆ ਵਾ, ਪਰ ਉਧਰੋਂ ਵੀ ਜਿਹੜਾ ਕੀ ਹੈ ਸੰਪਰਕ ਕਰਨ ਦੀ ਵੀ ਜਿਹੜੇ ਮਹੱਲੇਦਾਰ ਵਾਲੇ ਕੋਸ਼ਿਸ਼ ਕਰ ਰਹੇ ਆ। ਇੱਕ ਵਾਰੀ ਦੁਬਾਰਾ ਜਿਹੜਾ ਕੀ ਆ ਫੋਨ ਕਰਾਂਗੇ। ਇਕਬਾਲ ਸਿੰਘ ਜਈ ਨੰਬਰ ਜਿਹੜਾ ਕੀ ਹੈ ਦਿੱਤਾ ਗਿਆ ਵਾ ਸਾਨੂੰ P C S P C L ਦੇ ਅਧਿਕਾਰੀ ਦੇ ਵੱਲੋਂ, ਲਾਈਟ ਜਦੋਂ ਜਾਂਦੀ ਹੈ ਉਹਨਾਂ ਦੇ ਵੱਲੋਂ ਦਿੱਤਾ ਗਿਆ ਵਾ ਲਾਈਨ ਜਈ ਦੇ ਵੱਲੋਂ ਕਿ ਇਹਨਾਂ ਦੇ ਨਾਲ ਜ਼ਰੂਰ ਸੰਪਰਕ ਕਰੋ।
ਜਿਸ ਵਿਅਕਤੀ
ਲਗਾਤਾਰ ਫੋਨ ਕਰਨ ਦੇ ਬਾਵਜੂਦ ਬਾ- ਬਾਵਜੂਦ ਵੀ ਜਈ ਦੇ ਵੱਲੋਂ ਕੋਈ ਸੰਪਰਕ ਨਹੀਂ ਕੀਤਾ ਗਿਆ। ਆਮ ਵਿਅਕਤੀ ਕਿੱਥੇ ਜਾਏਗਾ? ਹਾਲਾਂਕਿ ਕਾਉਂਸਲਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਸਾਡੀ ਨਹੀਂ ਸੁਣਦੇ ਤੇ ਆਮ ਵਿਅਕਤੀ ਕਿੱਦਾਂ ਸੁਣਨਗੇ। ਇੱਥੇ ਦੇ ਜਿਹੜੇ ਐਕਸੀਅਨ ਨੇ, ਕਿਉਂਕਿ ਜਈ ਦੇ ਵੱਲੋਂ ਤਾਂ ਫੋਨ ਚੱਕਿਆ ਨਹੀਂ ਗਿਆ, ਹੁਣ ਐਕਸੀਅਨ ਨੂੰ ਜ਼ਰੂਰ ਫੋਨ ਲਾ ਲੈਂਦੇ ਹਾਂ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਵੱਡੇ ਅਧਿਕਾਰੀ ਨੂੰ ਜ਼ਰੂਰ ਫੋਨ ਲਾਉਣਾ ਚਾਹੀਦਾ, ਉਸ 'ਤੇ ਉੱਪਰ ਉੱਪਰਲੇ ਅਧਿਕਾਰੀ ਨੂੰ। ਪਰ ਹੁਣ ਇੱਥੇ ਦੇ ਐਕਸੀਅਨ ਨੂੰ ਫੋਨ ਲਗਾਇਆ ਵਾ, ਗੱਲਬਾਤ ਕਰਾਂਗੇ ਇਹਨਾਂ ਨਾਲ ਕੀ ਇੱਥੇ ਦੀ ਇਹਨਾਂ ਹੱਲ ਹੋਏਗਾ ਇਹਨਾਂ ਦਾ।
ਨੂੰ ਕਾਲ ਕੀਤਾ ਹੈ ਉਹ ਕਿਸੇ ਦੂਜੀ ਕਾਲ ਤੇ ਵਿਅਸਤ ਹੈ। ਕਿਰਪਾ ਕਰਕੇ ਇੰਤਜ਼ਾਰ ਕਰੋ ਜਾਂ ਥੋੜੀ ਦੇਰ ਬਾਅਦ ਦੁਬਾਰਾ ਕੋਸ਼ਿਸ਼ ਕਰੋ। आपने जिस व्यक्ति को कॉल किया है वो अभी दूसरे कॉल पर व्यस्त है। कृपया प्रतीक्षा करें या।
ਹੈਲੋ,
ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ।
ਐਕਸੀਅਨ ਸਾਹਿਬ ਬੋਲ ਰਹੇ?
ਹਾਂਜੀ, ਬੋਲ ਰਿਹਾ ਜੀ ਮੈਂ।
ਮੈਂ ਯੁਵਮ ਬੇਰੀ ਗੱਲ ਕਰ ਰਿਹਾ ਸਰ, Ludhiana Live ਤੋਂ ਜਰਨਲਿਸਟ।
ਹਾਂਜੀ ਭਾਈ ਸਾਹਿਬ।
ਸਰ ਇੱਥੇ ਮੈਂ ਦੁਰਗਾਪੁਰੀ ਹੈਬੋਵਾਲ ਦੇ ਵਿੱਚ ਮੌਜੂਦ ਹਾਂ, ਗਿਆਰਾਂ ਨੰਬਰ ਗਲੀ ਸਕੂਲ ਦੇ ਨਾਲ,
ਜੀ।
Rajindra Rajindra school back side.
Rajindra school back side 'ਤੇ।
ਅੱਛਾ ਜੀ।
ਸਰ ਇੱਥੇ ਨਾ ਕੱਲ੍ਹ ਸਵੇਰੇ ਇੱਕ ਹਾਦਸਾ ਵਾਪਰਿਆ ਕਿ ਜਿੱਥੇ ਅ, ਖੰਭੇ ਦੇ ਤਾਰਾਂ ਜਿੱਥੇ ਲੱਗੀਆਂ ਹੁੰਦੀਆਂ ਨੇ P S P S P C L ਦੀਆਂ, ਉੱਥੇ ਗੁੱਛਾ ਬਣਾ ਕੇ ਕੋਈ ਟੰਗਿਆ ਹੋਇਆ ਤਾਰਾਂ ਦਾ, ਅਤੇ ਉੱਥੇ ਹੀ ਇੱਕ ਸ਼ਾਰਟ ਸਰਕਟ ਹੁੰਦਾ ਵਾ ਅਤੇ ਗੱਡੀ ਨੂੰ ਅੱਗ ਲੱਗ ਜਾਂਦੀ ਅਤੇ ਕਾਫੀ ਸਵੇਰੇ ਸਵੇਰੇ ਤੜਕੇ ਤੜਕੇ ਇੱਕ ਬਲਾਸਟ ਹੁੰਦਾ ਗੱਡੀ 'ਚ ਅਤੇ ਸਹਿਮ ਦਾ ਮਾਹੌਲ ਬਣ ਜਾਂਦਾ।
ਮੇਰੇ ਕੋਲ ਕੋਈ ਇਹੋ ਜਿਹਾ ਨਹੀਂ ਆਇਆ ਗੁੱਛਾ, ਮੇਰੇ ਤਾਰਾਂ ਦਾ ਨਹੀਂ ਸੀ, ਉਹ ਕੇਬਲ ਟੀਵੀ ਦਾ ਹੋ ਸਕਦਾ। ਅਸੀਂ ਤਾਂ ਕਦੇ ਗੁੱਛਾ ਨਹੀਂ ਬਣਾਉਂਦੇ ਜੀ।
ਨਹੀਂ, ਇੱਥੇ ਸਰ ਲਾਇਆ ਹੋਇਆ ਵਾ ਅਤੇ ਕਾਫੀ ਖਤਰਾ ਵੀ ਮੰਡਰਾ ਰਿਹਾ ਉੱਥੇ, ਲੋਕਾਂ ਦੇ ਵੱਲੋਂ ਡਰ ਡਰ ਬਣਿਆ ਪਿਆ
ਮੈਨੂੰ ਮੈਨੂੰ ਫੋਟੋ ਫੋਟੋ ਮੈਨੂੰ ਫੋਟੋ ਖਿੱਚ ਕੇ ਮੈਨੂੰ ਸਰ ਫੋਟੋ ਖਿੱਚ ਕੇ ਭੇਜੋ, ਮੈਂ ਫਿਰ ਉਹਨਾਂ ਨਾਲ ਡਿਸਕਸ ਕਰਦਾ।
ਜੀ। ਨਹੀਂ ਸਰ, ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕਾਫੀ ਅ, ਵਾਰੀ ਕਿਹਾ ਮੁਲਾਜ਼ਮਾਂ ਨੂੰ, ਤੁਹਾਡੇ ਮੁਲਾਜ਼ਮਾਂ ਨੂੰ, ਜੇਈ ਸਾਹਿਬ ਨੂੰ ਵੀ ਗੱਲ ਕ- ਕੀਤੀ ਹੈ, ਪਰ ਉਹਨਾਂ ਦੇ ਵੱਲੋਂ ਕੋਈ ਫੋਨ ਵਗੈਰਾ ਨਹੀਂ ਚੱਕਿਆ ਗਿਆ।
ਜੀ ਸਰ, ਮੈਨੂੰ ਫੋਟੋ ਤਾਂ ਖਿੱਚ ਕੇ ਭੇਜੋ ਜੀ ਕਿ ਕਿਹੜੀ ਗੱਲ ਕਰਦੇ ਹੋ, ਕਿਹੜੇ ਗੁੱਛੇ ਦੀ, ਕਿਉਂਕਿ ਮੇਰੇ ਗੁੱਛੇ ਤਾਂ ਅਸੀਂ ਬਣਾਉਂਦੇ ਨਹੀਂ ਉੱਪਰ ਬਿਲਕੁਲ ਵੀ।
ਨਹੀਂ ਨਹੀਂ, ਉੱਪਰ ਮੈਂ ਤਾਰਾਂ ਦੀ ਹਾਈ ਵੋਲਟੇਜ ਨਹੀਂ ਗੱਲ ਕਰ ਰਿਹਾ, ਜਿਹੜੇ ਖੰਭਿਆਂ ਦੇ ਵ- ਅ, ਗੁੱਛੇ ਲਾ ਜਾਂਦੇ ਨੇ ਫਾਈਬਰ ਕੇਬਲ ਵਾਲੇ ਜਾਂ ਤਾਰਾਂ ਵਾਲੇ ਜਾਂ ਕੋਈ ਹੋਰ।
ਫਾਈਬਰ ਕੇਬਲ ਵਾਲੇ ਲਾ ਜਾਂਦੇ, ਉਹ ਉਹ ਵੱਖਰਾ ਡਿਪਾਰਟਮੈਂਟ ਹੈ ਜੋ ਮੈਂ ਨਹੀਂ ਨਾ ਉਹ ਹੈਗਾ ਉਹ ਪਿੱਛੇ।
ਨਹੀਂ ਨਹੀਂ ਸਰ, ਇੱਥੇ ਜਿਹੜੇ ਪੁਰਾਣੇ ਗੁੱਛੇ ਲੱਗੇ ਹੋਏ ਨਾ ਕਾਫੀ ਕਾਫੀ ਸਾਲਾਂ ਦੇ, ਉਹਨਾਂ ਦੇ ਉਹ- ਉਹਨਾਂ ਨੂੰ ਕੱਟ ਵੱਟ ਕੇ ਅ, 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 ਕੱਟ ਕੁੱਟ ਕੇ ਕਿੱਦਾਂ ਕੀ ਕਰੋਗੇ ਤੁਸੀਂ, ਜਾਂ ਇਹਨਾਂ ਨੂੰ ਕੱਢੋਗੇ ਜਾਂ ਕੀ ਕਰੋਗੇ?
ਮੈਂ ਸਵੇਰੇ ਸਾਈਟ ਵਿਜ਼ਿਟ ਕਰਾ ਲੈਂਦਾ ਆਪਣੇ ਐਸਡੀਓ ਕੋਲੋਂ ਜੀ।
ਜੀ।
ਮੈਨੂੰ ਦੱਸ ਦਿਓ, ਮੈਨੂੰ ਐਡਰੈਸ ਭੇਜ ਦਿਓ, ਫਿਰ ਆਪਾਂ ਤੁਹਾਨੂੰ ਜਿਵੇਂ ਵੀ ਹੈਗਾ ਉਹਦਾ ਬਣਾ
ਚਲੋ, ਇਹ ਮਹੱਲੇ ਵਾਲੇ ਤੁਹਾਨੂੰ ਐਡਰੈਸ ਭੇਜ ਰਹੀ ਸਰ, ਪਲੀਜ਼ ਇਹਨਾਂ ਦਾ ਹੱਲ ਜ਼ਰੂਰ ਕਰਾ ਦਿਓ।
ਠੀਕ ਹੈ ਸਰ।
ਠੀਕ ਹੈ sir, thank you, thank you.
Okay sir, okay.
ਇਹ ਸਨ ਸੀਗੇ ਐਕਸੀਅਨ ਅਧਿਕਾਰੀ, ਜਿਨ੍ਹਾਂ ਨੇ ਕਿਹਾ ਕਿ ਵਿਜ਼ਿਟ ਕਰਾ ਕੇ ਜਿਹੜਾ ਕੀ ਆ ਹੱਲ ਜਿਹੜਾ ਕਿ ਮਹੱਲੇ ਵਾਲਿਆਂ ਦਾ ਕਰਾਇਆ ਜਾਏਗਾ। ਸਵਾਲ ਇਹਨਾਂ ਦਾ ਇਹ ਹੈ ਕਿ ਜੇਕਰ ਕੱਲ੍ਹ ਨੂੰ ਜਾਨੀ ਨੁਕਸਾਨ ਹੁੰਦਾ ਵਾ ਤੇ ਉਹਦਾ ਜ਼ਿੰਮੇਦਾਰ ਕੌਣ ਹੈ? ਜੇ ਹੁਣ ਜਾਨੀ ਨੁਕਸਾਨ ਹੋਇਆ ਤੇ ਇਹਦਾ ਭਰਪਾਈ ਕਰਨ ਵਾਲਾ ਕੌਣ ਹੈ? ਜੇਕਰ ਕੱਲ੍ਹ ਨੂੰ ਅੱਜ ਗੱਡੀ ਨੂੰ ਅੱਗ ਲੱਗੀ ਹੈ, ਕੱਲ੍ਹ ਨੂੰ ਅ, ਘਰਾਂ ਦੇ ਵਿੱਚ ਜਾ ਕੇ ਕੱਲ੍ਹ ਨੂੰ ਵੱਡੇ ਹਾਦਸਾ ਵੀ ਹੋ ਸਕਦਾ ਹੈ। ਕੱਲ੍ਹ ਨੂੰ ਸਕੂਲ ਨਾਲ ਹੈ, ਕਈਆਂ ਅਸੀਂ ਇਸ ਮਹੱਲੇ ਦੀ ਨਹੀਂ, ਅਸੀਂ ਹੋਰ ਕਈਆਂ ਦੀ ਲੋਕਾਂ ਦੀ ਜੇਕਰ ਗੱਲ ਕਰ ਲਈਏ, ਕਈ ਮਹੱਲਿਆਂ ਦੇ ਵਿੱਚ ਫਾਈਬਰ ਲੱਗੇ ਹੋਏ ਨੇ। ਜੇਕਰ ਉਹਨਾਂ ਨੂੰ ਅ, ਗਲਤੀ ਦੇ ਨਾਲ ਜਾਂ ਕੁਛ ਅੱਗ ਲੱਗਦੀ ਤੇ ਉਹਨਾਂ ਦਾ ਜ਼ਿੰਮੇਦਾਰ ਕੌਣ ਹੈ? ਇੱਥੇ ਪ੍ਰਸ਼ਨ ਚਿੰਨ੍ਹ ਜਿਹੜਾ ਕੀ ਹੈ ਲੱਗਦਾ ਨਜ਼ਰ ਆ ਰਿਹਾ, ਸਵਾਲੀ ਨਿਸ਼ਾਨ ਜਿਹੜੇ ਕਿ ਖੜੇ ਹੋਣ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਿਹਾ। ਅ, ਫਾਈਬਰ ਲਾਣਾ ਜਾਂ ਵਾਈਫਾਈ ਲਾਣਾ ਅਨਿਵਾਰਿਆ ਹੈਗਾ। ਕੱਲ੍ਹ ਨੂੰ ਕੋਈ ਵੀ ਇੱਥੇ ਵਿਅਕਤੀ ਖੜਾ ਖੜ੍ਹ ਕੇ ਜਾਂ ਕੁਛ ਵੀ ਗੱਲਬਾਤ ਕਰ ਰਿਹਾ ਹੋਵੇ ਜਾਂ ਕੋਈ ਵੀ ਆਪਣੇ ਘਰ ਬਾਹਰ ਗੱਲਬਾਤ ਕਰ ਰਿਹਾ ਹੋਵੇ, ਕੱਲ੍ਹ ਨੂੰ ਅਚਾਨਕ ਹੀ ਉਸ ਨੂੰ ਕਰੰਟ ਲੱਗਦਾ ਵਾ ਤੇ ਉਹਦਾ ਜ਼ਿੰਮੇਦਾਰ ਕੌਣ ਹੈ? ਜੇ ਉਸ ਦੀ ਮੌਤ ਹੁੰਦੀ ਹੈ ਜਾਂ ਉਸ ਘਾਇਲ ਹੁੰਦਾ ਵਾ, ਖੁਦਾ ਨਾ ਖਾਸਤਾ ਇੱਦਾਂ ਨਾ ਹੋਵੇ, ਜੇਕਰ ਇਹੋ ਜਿਹੇ ਹਾਦਸੇ ਹੁੰਦੇ ਆ ਤੇ ਕੌਣ ਜ਼ਿੰਮੇਦਾਰ ਆ? ਪ੍ਰਸ਼ਨ ਚਿੰਨ੍ਹ ਇੱਥੇ ਲੱਗਦਾ ਨਜ਼ਰ ਆ ਰਿਹਾ, ਸਵਾਲੀ ਨਿਸ਼ਾਨ ਇੱਥੇ ਖੜੇ ਹੋਏ ਨਜ਼ਰ ਆਉਂਦੇ ਪਏ ਨੇ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਹੱਲ ਹੋਏਗਾ, ਨਹੀਂ ਹੋਏਗਾ, ਅੱਗੇ ਦੀ ਪ੍ਰਕਿਰਿਆ ਕੀ ਹੋਏਗੀ, ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੈਗਾ। ਜੁੜੇ ਰਹੋ Ludhiana Live ਦੇ ਨਾਲ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦਾ ਯੂਮ ਰਿਪੋਰਟ। ਧੰਨਵਾਦ।